100 ਦਿਨ ਚੋਰ ਦੇ, ਇੱਕ ਦਿਨ ਸਾਧ ਦਾ, ਇਹ ਸ਼ਬਦ ਢੁੱਕਦੇ ਨੇ DIG Ropar range Harcharan Singh Bhullar ਦੇ ਉੱਤੇ। ਔਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਉਹ ਸ਼ਿਕਾਇਤਕਰਤਾ ਖੁਦ ਸਾਡੇ ਨਾਲ ਨੇ, ਆਕਾਸ਼ ਬੱਤਾ, ਜਿਨ੍ਹਾਂ ਨੇ CBI ਤੱਕ ਪਹੁੰਚ ਕੀਤੀ। ਉਸ ਤੋਂ ਬਾਅਦ ਕੀ ਕੁਝ ਹੋਇਆ, ਅੱਜ ਸਾਰਾ ਦਿਨ ਤੁਸੀਂ ਦੇਖਿਆ ਸੀ, ਇਹਨਾਂ ਨਾਲ ਹੀ ਗੱਲਬਾਤ ਕਰਾਂਗੇ। ਆਕਾਸ਼ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਨਣਾ ਚਾਹਣਾ ਕਿ ਇਸ ਕੇਸ ਦਾ ਮੁੱਢ ਕਿੱਥੋਂ ਵੱਜਦਾ ਹੈ ਔਰ ਤੁਸੀਂ ਕਦੋਂ ਤੋਂ ਸਕ੍ਰੈਪ ਵਾਲਾ ਕੰਮ ਕਰਦੇ ਸੀ?
ਮੇਰੇ ਤੇ ਨਾ ਅੱਜ ਤੋਂ 2 ਸਾਲ ਪਹਿਲਾਂ ਇੱਕ ਝੂਠਾ ਮੁਕੱਦਮਾ ਦਰਜ ਹੁੰਦਾ ਸਰਹੰਦ ਥਾਣੇ ਦੇ ਵਿੱਚ, ਜਿਸ ਦੀ ਆੜ ਦੇ ਵਿੱਚ ਪਿਛਲੇ ਮਹੀਨੇ ਤੋਂ ਮੈਨੂੰ ਇਹਨਾਂ ਦਾ ਜਿਹੜਾ ਟਾਊਟ ਹੈ ਕਿਰਸ਼ਾਨੂ, ਉਹਦੇ ਦੀ ਕਾਲਸ ਆਉਣ ਲੱਗ ਜਾਂਦੀਆਂ ਨੇ ਕਿ ਇਸ ਦਾ ਚਲਾਨ ਪੇਸ਼ ਕਰ ਦੇਣਗੇ, ਭੁੱਲਰ ਸਾਹਿਬ ਨੂੰ ਆਪਾਂ ਮਿਲਣਾ ਪੈਣਾ, ਇਹ ਤੇਰਾ ਨੁਕਸਾਨ ਕਰ ਦੇਣਗੇ। ਤੇ ਮੈਂ ਪੁੱਛਿਆ ਵੀ ਆਪਾਂ ਕਿਸ ਚੀਜ਼ ਲਈ ਮਿਲਣਾ ਹੈ? ਨਹੀਂ ਚਲੋ ਕੰਮ ਕਰਦੇ ਆ। ਮੈਂ ਕਿਹਾ ਨਾ, ਬਿਲਕੁਲ ਕੋਈ ਨਹੀਂ, ਆਪਾਂ ਕੁਝ ਨਹੀਂ ਦੇਣਾ। ਤੇ ਇਸ ਦੌਰਾਨ ਮੈਨੂੰ ਧਮਕੀ ਆਉਂਦੀ ਆ ਵੀ ਤੇਰੇ ਤੇ ਹੁਣ ਝੂਠੇ ਪਰਚੇ ਹੋਣੇ ਨੇ, ਇਹ ਹੋਣਾ ਹੈ। ਮੈਂ ਕਿਹਾ ਕ੍ਰਿਸ਼ਾਨੂ, ਇਹ ਗਲਤ ਹੋ ਰਿਹਾ, ਬਟ ਤੂੰ ਦੱਸ ਕਿਵੇਂ ਨਿਬੜੂਗਾ? ਤਾਂ ਕ੍ਰਿਸ਼ਾਨੂ ਮੈਨੂੰ ਕਹਿੰਦਾ ਜੀ ਭੁੱਲਰ ਸਾਹਿਬ 8 ਲੱਖ ਰੁਪਏ ਮੰਗ ਰਹੇ ਨੇ। ਮੈਂ ਕਿਹਾ ਜੀ ਆਪਾਂ ਕਿਸ ਚੀਜ਼ ਦਾ 8 ਲੱਖ ਰੁਪਏ ਦਈਏ ਇਹਨਾਂ ਨੂੰ? ਤਾਂ ਇਸ ਦੌਰਾਨ ਮੈਂ ਦੇਖਿਆ, ਮੈਂ ਆ ਕੇ ਆਪਣਾ CBI ਦੇ ਵਿੱਚ ਪੇਸ਼ ਹੋਇਆ ਤੇ ਦੱਸੀ ਆਪਣੀ ਸਾਰੀ ਕਹਾਣੀ ਵੀ ਮੈਨੂੰ ਤਾਂ ਜੀ ਇਦਾਂ ਬਲੈਕਮੇਲ ਕਰ ਰਹੇ ਨੇ।
CBI ਤੇ ਵੀ ਆਉਣਾ, ਪਹਿਲਾਂ ਕ੍ਰਿਸ਼ਾਨੂ ਬਾਰੇ ਚਾਨਣਾ ਪਾਓ, ਤੁਹਾਡਾ ਦੋਸਤ ਸੀ, ਉਹ ਕੌਣ ਹੈ ਬੰਦਾ?
ਉਹ ਬ੍ਰੋਕਰ ਹੈ ਜੀ ਅਫਸਰਾਂ ਦਾ।
ਉਹ ਕਿੱਥੇ ਦਾ ਰਹਿਣ ਵਾਲਾ, ਕਿੱਥੋਂ?
ਨਾਭੇ ਦਾ, ਨਾਭੇ ਦਾ। ਹਾਂਜੀ। ਤੇ ਫਿਰ ਕਿਆ ਹੋਇਆ, ਉਹ ਤੋਂ ਬਾਅਦ ਮੈਂ ਜਦੋਂ CBI ਪੇਸ਼ ਹੋਇਆ ਤਾਂ ਮੈਂ ਆ ਕੇ ਸਾਰੀ ਆਪਣੀ ਦੁੱਖ ਭਰੀ ਕਹਾਣੀ ਦੱਸੀ, ਤਾਂ CBI ਨੇ ਮੇਰਾ ਪੂਰਾ ਸਾਥ ਦਿੱਤਾ। ਇਹਦਾ ਟਰੈਪ ਲਾ ਕੇ 8 ਲੱਖ ਚੋਂ ਅੱਜ 5 ਲੱਖ ਦੀ ਪਹਿਲੀ ਰਕਮ ਦੇਣ ਦੇ ਹੋਏ ਇਹਨਾਂ ਨੂੰ ਫੜਿਆ।
CBI ਤੇ ਆਉਣ ਤੋਂ ਪਹਿਲਾਂ ਤੁਸੀਂ ਪੰਜਾਬ ਸਰਕਾਰ ਤੱਕ, ਪੁਲਿਸ ਪ੍ਰਸ਼ਾਸਨ ਤੱਕ ਨਹੀਂ ਪਹੁੰਚ ਕੀਤੀ?
ਬਾਈ ਜੀ, ਮੇਰੀ ਗੱਲ ਸੁਣੋ, ਇਸ ਗੱਲ ਨੂੰ ਤੁਸੀਂ ਮੀਡੀਆ ਵਾਲੇ ਮੇਰੇ ਤੋਂ ਚੰਗੀ ਭਲੀ ਭਾਂਤੀ ਜਾਣਦੇ ਹੋ। ਕਿ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਆਪਣੇ ਇੱਕ DIG ਤੇ ਕਾਰਵਾਈ ਕਰ ਦੂਗੀ? ਉਲਟਾ ਮੇਰੇ ਤੇ ਕਿੰਨੇ ਪਰਚੇ ਹੋ ਜਾਣੇ ਸੀ, ਇਹ ਪਤਾ ਨਹੀਂ ਸੀ ਲੱਗਣਾ ਮੈਨੂੰ। ਹੁਣ ਵੀ ਮੈਂ ਅੱਜ ਹੀ ਆਪਣੇ ਵਕੀਲ ਸਾਹਿਬ ਤੋਂ ਮੈਂ ਪਟੀਸ਼ਨ ਫਾਈਲ ਕਰਾਈ ਹੈ ਹਾਈ ਕੋਰਟ ਦੇ ਵਿੱਚ ਕਿ ਸਵੇਰੇ ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਵਾਈ ਜਾਵੇ, ਮੇਰੇ ਤੇ ਕੋਈ ਝੂਠਾ ਮੁਕੱਦਮਾ ਨਾ ਦਰਜ ਹੋਵੇ। ਇਸ ਚੀਜ਼ ਲਈ ਮੈਂ ਸਾਰੇ ਹੀ ਆਪਣੀ ਮੰਗ ਹਾਈ ਕੋਰਟ ਦੇ ਅੱਗੇ ਰੱਖੀ ਹੈ, ਜਿਹਦੀ ਸੁਣਵਾਈ ਕੱਲ ਤੇ ਰੱਖੀ ਗਈ ਹੈ।
ਬਦਮਾਸ਼ਾਂ ਗੁੰਡਿਆਂ ਵੱਲੋਂ ਰੰਗਦਾਰੀਆਂ ਤਾਂ ਕਾਰੋਬਾਰੀਆਂ ਤੋਂ ਮੰਗਦੇ ਬਹੁਤ ਵਾਰੀ ਦੇਖਿਆ ਗਿਆ, ਪਰਚੇ ਵੀ ਹੁੰਦੇ ਆ, ਪਰ ਤੁਹਾਨੂੰ ਪੁਲਿਸ ਨਾਲ ਵਾਹ ਕਿਵੇਂ ਪੈ ਗਿਆ? ਬਦਮਾਸ਼ ਮੰਗਦੇ ਸੀ ਰੰਗਦਾਰੀਆਂ?
ਬਾਈ ਜੀ, ਬਦਮਾਸ਼ ਤਾਂ ਫਿਰ ਬੰਦਾ ਕ ਬੰਦਾ ਦੇਖ ਕੇ ਮੰਗਦੇ ਨੇ। ਇਹ DIG Bhullar ਸਾਹਿਬ ਦਾ ਤਾਂ ਆਪਣਾ ਹੀ ਸਿਸਟਮ ਚੱਲਿਆ ਹੋਇਆ ਸੀ। ਇਹਨਾਂ ਨੇ ਇਹ ਨਹੀਂ ਦੇਖਣਾ ਵੀ ਸਾਹਮਣੇ ਵਾਲੇ ਦੀ ਕਮਾਈ ਕੀ ਹੈ, ਵੀ ਉਹ ਲੱਖ ਕਮਾਉਂਦਾ, 50,000 ਕਮਾਉਂਦਾ, ਮੈਨੂੰ ਦੋ 10 ਲੱਖ, ਮੈਨੂੰ ਦੋ 8 ਲੱਖ। ਬਾਈ ਜੀ, ਹਮਾਲ ਹੈ ਯਾਰ, ਆਪਣੇ ਬੱਚਿਆਂ ਨੂੰ ਨਾ ਰੋਟੀ ਖਵਾਈਏ, ਇਹਨਾਂ ਨੂੰ ਪੈਸਾ ਦੇ ਦਈਏ, ਉਹ ਹਾਲਾਤ ਬਣ ਗਏ ਸੀ। ਮੈਂ ਕੀ ਕਰਦਾ, CBI ਚ ਆਉਣਾ ਮੇਰੀ ਮਜਬੂਰੀ ਸੀ। ਜੇ ਮੈਂ ਨਾ ਆਂਦਾ ਤਾਂ ਮੇਰਾ ਇੱਕ ਪਤਾ ਨਹੀਂ ਘਰ ਵੀ ਵਕਾ ਦਿੰਦਾ ਬੰਦਾ, ਜਿਹੜੇ ਹਿਸਾਬ ਨਾਲ ਮੈਨੂੰ ਬਲੈਕਮੇਲ ਕਰ ਰਿਹਾ ਸੀ।
ਇਹ ਕ੍ਰਿਸ਼ਾਨੂ ਜਿਹੜਾ ਦੱਸਿਆ ਤੁਸੀਂ ਨਾਭੇ ਦਾ ਰਹਿਣ ਵਾਲਾ, ਇਹਦੀ ਬੈਕਗ੍ਰਾਉਂਡ ਹੋਰ ਪਤਾ ਸੀ? ਤੁਹਾਡੀ ਜਾਣ ਪਛਾਣ ਕਿਵੇਂ ਹੋਈ?
ਨਹੀਂ ਜੀ। ਨਹੀਂ, ਐਦਾਂ ਹੀ ਬਸ ਜਿਵੇਂ ਕੋਈ ਮਿਲ ਜਾਂਦਾ ਕਦੇ ਬੰਦਾ। ਤੇਰੇ ਮੈਨੂੰ ਕਿਹਾ ਵੀ ਭੁੱਲਰ ਸਾਹਿਬ ਮੇਰੇ ਦੋਸਤ ਨੇ, ਇਦਾਂ ਇਹਨੇ ਦੱਸਿਆ ਤੇ ਆਪੇ ਬਾਅਦ ਚ ਆ ਕੇ ਮੈਨੂੰ, ਮਤਲਬ ਕਿ ਮੇਰੇ ਮਨ ਦੇ ਵਿੱਚ ਇਹ ਪੂਰਾ ਡਾਊਟ ਹੈ ਕਿ ਮੇਰੇ ਪਿੱਛੇ ਭੁੱਲਰ ਨੂੰ ਲਾਉਣ ਵਾਲਾ ਹੀ ਕਰਸ਼ਾਨੂ ਹੈ।
ਮਤਲਬ ਇਹੀ ਦੱਸਦਾ ਸੀ ਸਭ?
ਜੀ, ਇਹੀ ਦੱਸਦਾ ਸੀ ਜੀ, ਇਹੀ ਦੱਸਦਾ ਸੀ ਵੀ ਇਸ ਬੰਦੇ ਦਾ ਕੰਮ ਵਧੀਆ, ਇਹਦੇ ਕੋਲ ਪੈਸੇ ਨੇ ਚਾਰ, ਇਹ ਉਹ, ਇਹ ਚੀਜ਼ਾਂ ਕਰਦਾ ਸੀ।
ਤੁਹਾਡਾ ਪਹਿਲੀ ਵਾਰੀ ਐਚਐਸ ਭੁੱਲਰ ਦੇ ਨਾਲ ਵਾਹ ਕਦੋਂ ਪੈਂਦਾ?
ਆਹੀ ਬਸ, ਮੇਰਾ ਹੋਰ ਕਿਹੜਾ ਵਾਹ ਜੀ, ਆਹੀ ਕੰਮ 'ਚ ਪਿਆ ਵਾ, ਹੋਰ ਮੇਰਾ ਕੋਈ ਇਸ ਬੰਦੇ ਨਾਲ ਨਹੀਂ ਗੱਲਬਾਤ।
ਤੁਹਾਡੀ ਅਸੀਂ ਸ਼ਿਕਾਇਤ ਦੀ ਕਾਪੀ ਦੇਖੀ ਹੈ CBI ਚ ਜੋ ਦਿੱਤੀ ਗਈ, ਇੱਕ 11 ਤਰੀਕ ਨੂੰ ਦਿੱਤੀ ਗਈ ਹੈ, ਪਰ ਉਹਦੇ ਵਿੱਚ ਜ਼ਿਕਰ ਤਾਂ ਹੈ ਕਿ ਸਤੰਬਰ ਮਹੀਨੇ ਦੇ ਪੈਸੇ ਨਹੀਂ ਆਏ, ਅਗਸਤ ਦੇ ਨਹੀਂ।
ਉਹੀ ਦੱਸਣ ਲੱਗਿਆ ਵੀ ਪਿਛਲੇ ਮਹੀਨੇ ਤੋਂ ਪਰੇਸ਼ਾਨ ਕਰ ਰਿਹਾ ਸੀ ਮੈਨੂੰ, ਠੀਕ ਹੈ? ਮੈਂ ਤੁਹਾਨੂੰ ਪਹਿਲਾਂ ਹੀ ਆਂਦੇ ਕੀ ਕਿਹਾ ਵੀ ਪਿਛਲੇ ਮਹੀਨੇ ਤੋਂ, ਤੇ ਆਂਦੇ ਹੀ ਕਹਿੰਦਾ ਵੀ ਉਹ ਪਿਛਲੇ ਮਹੀਨੇ ਵੀ ਨਹੀਂ ਗਏ ਇਹਦੇ ਕੋਲ। ਮੈਂ ਕਿਹਾ ਯਾਰ ਵੀ ਇਹ ਕੀ ਮਤਲਬ ਹੋਇਆ ਪਿਛਲੇ ਮਹੀਨੇ ਨਹੀਂ ਗਏ ਆਪਾਂ, ਵੀ ਆਪਾਂ ਕਦੋਂ ਜਾਣਾ? ਠੀਕ ਹੈ ਨਾ? ਕਹਿੰਦਾ ਜੇ ਕੰਮ ਕਰਨਾ ਇਹਨੂੰ ਮਿਲਣਾ ਪਊ। ਮੈਂ ਕਿਹਾ ਜੀ ਆਪਾਂ ਨਹੀਂ ਮਿਲ ਸਕਦੇ ਹੈਗੇ, ਆਪਾਂ ਚੋਰ ਫੀਮ ਵੇਚਦੇ ਹਾਂ ਅਸੀਂ, ਨਸ਼ਾ ਵੇਚਦੇ ਹਾਂ ਅਸੀਂ ਵੀ ਇਹਨੂੰ ਮਿਲੀਏ? ਸੋ ਇਸ ਕਰਕੇ ਮੈਂ CBI ਆ ਕੇ ਆਪਣਾ ਪੱਖ ਰੱਖਿਆ ਤੇ CBI ਨੇ ਮੇਰਾ ਬਹੁਤ ਵਧੀਆ ਸਾਥ ਦਿੱਤਾ, ਮੈਨੂੰ ਇਨਸਾਫ ਦਿਵਾਇਆ। ਅੱਜ ਇਹਦੀ ਅਰੈਸਟ ਹੈ, ਮੇਰੇ ਮਨ ਨੂੰ ਬਹੁਤ ਸ਼ਾਂਤੀ ਹੈ।
ਆਕਾਸ਼ ਜੀ, ਜਦੋਂ ਕੋਈ ਵੱਡਾ ਪੁਲਿਸ ਅਫਸਰ ਸਾਹਮਣੇ ਦਿਖਦਾ ਹੋਵੇ ਨਾ ਤਾਂ ਬੰਦਾ ਪਹਿਲਾਂ ਹੀ ਕੰਬਣ ਲੱਗ ਜਾਂਦਾ ਕਿ ਕਿਤੇ ਸੱਚੀ ਨਾ ਝੂਠੇ ਪਰਚੇ ਪੈ ਜਾਣ। ਤੁਹਾਡੇ ਮਨ 'ਚ ਡਰ ਪੈ ਆਇਆ ਕਿ ਨਹੀਂ?
ਬਾਈ ਜੀ, ਗੱਲ ਇਹ ਆ, ਤਰੀਕੇ ਦੋ ਹੀ ਸੀ, ਜਾਂ ਤਾਂ ਇਹਨੂੰ ਪੈਸੇ ਦੇ ਕੇ ਬਲੈਕਮੇਲ ਹੁੰਦਾ, ਠੀਕ ਹੈ, ਜਾਂ ਫਿਰ ਇਹਦੇ ਉਲਟ ਖੜਾ ਹੋ ਕੇ ਅੱਜ ਮੈਂ ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ, ਕੱਲ 12 ਵਜੇ ਤੱਕ ਮੈਂ ਤੁਹਾਨੂੰ ਬਾਈ ਡਿਟੇਲ ਦੱਸੂੰਗਾ ਕਿ ਮੈਨੂੰ ਕਿੰਨੇ ਲੋਕਾਂ ਦੇ ਫੋਨ ਆ ਗਏ ਜਿਹੜੇ ਇਹਦੇ ਸਤਾਏ ਹੋਏ ਨੇ, ਕਿੰਨੇ ਤੋਂ ਪਰੇਸ਼ਾਨ ਨੇ। ਕੱਲਾ ਕੱਲਾ ਮੈਨੂੰ ਇਹੀ ਕਹਿ ਰਿਹਾ ਵੀ ਅਸੀਂ ਤੇਰੇ ਨਾਲ ਆ, ਤੇਰੇ ਨਾਲ। ਜਦ ਇੰਨੇ ਲੋਕ ਆਪਣੇ ਨਾਲ, ਆਪਣੇ ਪੰਜਾਬੀ ਭਰਾ ਆਪਣੇ ਨਾਲ ਨੇ, ਆਪਾਂ ਕਿਹਤੋਂ ਡਰਾਂਗੇ ਯਾਰ?
ਜਦੋਂ ਵੱਡਿਆਂ ਬੰਦਿਆਂ ਨਾਲ ਵਾਹ ਪੈਂਦਾ ਹੈ, ਆਮ ਤੌਰ ਤੇ ਦੇਖਿਆ ਜਾਂਦਾ ਕੰਪਰੋਮਾਈਜ਼ ਹੁੰਦਾ ਆਖਰਕਾਰ।
ਬਾਈ ਜੀ, ਇਹ ਵੀਡੀਓ ਸੇਵ ਰੱਖਣੀ ਹੈ, ਠੀਕ ਹੈ? ਜਿੱਦਣ ਇਹਨੂੰ ਮੈਂ ਸਜ਼ਾ ਕਰਾਉਂਗਾ ਨਾ, ਉਦਣ ਵੀ ਆਪਾਂ ਐਵੇਂ ਹੀ ਮਿਲਾਂਗੇ, ਇਹੀ ਸਮਾਂ ਹੋਊਗਾ ਤੇ ਮੈਂ ਇਹਨੂੰ ਸਜ਼ਾ ਕਰਾਉਣ ਤੱਕ ਪਿੱਛੇ ਨਹੀਂ ਹਟੂੰਗਾ। ਮੈਂ ਸਵੇਰੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਫਾਈਲ ਕੀਤੀ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ, ਮੇਰਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹਦੀ ਤਾਂ ਮੈਂ ਨਾਨੀ ਨਾਲ ਚੇਤੇ ਕਰਾਤੀ ਤਾਂ ਕੀ ਯਾਦ ਰੱਖੂਗਾ ਵੀ ਕਿਸੇ ਨਾਲ ਵਾਹ ਪਿਆ ਸੀ ਇਹਦਾ।
ਤੁਸੀਂ ਧਾਰ ਰੱਖਿਆ ਮਨ 'ਚ?
ਪੂਰਾ ਜੀ ਪੂਰਾ। ਬਾਈ ਜੀ, ਮੇਰੇ ਬੱਚਿਆਂ ਦੇ ਪੈਸੇ ਇਹ ਇੱਕ ਚੋਰ ਬੰਦਾ ਖਾਊਗਾ? ਇਹਨੂੰ ਤਾਂ ਨਹੀਂ ਮੈਂ ਐਵੇਂ ਖਾਣ ਦਿੰਦਾ। ਕਿਉਂ? ਅਸੀਂ ਕਮਾਨੇ, ਅਸੀਂ ਆਪਣੇ ਲਈ ਕਮਾਨੇ, ਇਹ ਕੌਣ ਹੈ?
ਤੁਹਾਡੀ ਪਹਿਲੀ ਵਾਰੀ ਫੋਨ ਤੇ ਗੱਲ ਹੋਈ ਐਚਐਸ ਭੁੱਲਰ ਨਾਲ ਜਾਂ ਡਾਇਰੈਕਟ ਨਹੀਂ ਹੋਈ ਕਦੇ ਗੱਲ?
ਕ੍ਰਿਸ਼ਾਨੂ ਨੇ ਗੱਲ ਕੀਤੀ ਸੀ, ਫੋਨ ਹੈਂਡ ਫ੍ਰੀ ਸੀ, ਮੈਂ ਉਹਦੀ ਰਿਕਾਰਡਿੰਗ ਕੀਤੀ, ਉਹ ਸਾਰੀ ਲਿਆ ਕੇ CBI ਨੂੰ ਦਿੱਤੀ। ਉਸ ਦੇ ਦੌਰਾਨ ਇਨਵੈਸਟੀਗੇਸ਼ਨ ਚੱਲੀ, ਇਨਵੈਸਟੀਗੇਸ਼ਨ 'ਚ ਮੈਂ ਸਹੀ ਪਾਇਆ ਗਿਆ, ਇਹ ਗਲਤ ਪਾਇਆ ਗਿਆ। ਤੁਹਾਨੂੰ ਪਤਾ ਹੀ ਹੈ CBI ਕਿਤੇ ਐਵੇਂ ਤਾਂ ਅਰੈਸਟ ਕਰਦੀ ਨਹੀਂ ਕਿਸੇ ਨੂੰ, ਐਵੇਂ ਨਹੀਂ ਫੜਦੀ।
ਸ਼ਿਕਾਇਤ 'ਚ ਪੂਰਾ ਆਡੀਓ ਦਾ ਵੇਰਵਾ ਨਹੀਂ ਹੈ, ਉਹਦੇ 'ਚ ਕਹਿ ਕੀ ਰਿਹਾ ਉਹ?
ਉਹਦੇ 'ਚ ਇਹ ਕਹਿ ਰਿਹਾ ਹੈ ਵੀ ਇਹ ਤੋਂ 8 ਲੱਖ ਲੈਣਾ ਹੈ, ਜਿੰਨੇ ਪੈਸੇ ਦਿੰਦਾ ਦਈ ਚੱਲ, ਇਹ ਤੋਂ 8 ਪੂਰਾ ਕਰਾ ਦੇ।
ਅੱਛਾ, ਇਹੀ ਗੱਲ ਕਹੀ ਉਹਨੇ ਤੇ ਤੁਸੀਂ ਫਿਰ ਪਹਿਲੀ ਵਾਰੀ ਚੰਡੀਗੜ੍ਹ ਕਿੱਥੇ ਸੱਦਿਆ ਜਾਂਦਾ ਪੈਸੇ ਦੇਣ ਲਈ?
ਹਾਂਜੀ, ਜੀ। ਉਹ ਜੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਆਪਾਂ ਉਹਦੇ ਬਾਰੇ ਕੋਈ ਜ਼ਿਆਦਾ ਡਿਸਕਸ ਨਾ ਕਰੀਏ, ਕਿਉਂਕਿ ਹਜੇ CBI ਨੇ ਅੱਗੇ ਬਹੁਤ ਕੰਮ ਕਰਨੇ ਨੇ। ਇਹ ਗੱਲਾਂ ਦਾ ਪਲੀਜ਼ ਆਪਾਂ ਫਿਰ 2-4 ਦਿਨ ਤੱਕ ਕਰਾਂਗੇ।
ਜੀ ਜੀ ਮੈਂ ਕੋਈ ਵੀ ਤੁਹਾਡੇ ਤੋਂ ਇਹੋ ਜਿਹਾ ਸਵਾਲ ਨਹੀਂ ਪੁੱਛਣਾ ਚਾਹੁੰਦਾ ਜਿਹਦੇ ਨਾਲ ਜਾਂਚ ਪ੍ਰਭਾਵਿਤ ਹੋਵੇ, ਪਰ ਲੋਕਾਂ ਨੂੰ ਪਤਾ ਲੱਗੇ ਕਿ ਠੱਗੀ ਦਾ ਢੰਗ ਤਰੀਕਾ ਕੀ ਅਪਣਾਉਂਦੇ ਆ ਵੱਡੇ ਪੁਲਿਸ ਅਫਸਰ।
ਬਾਈ ਜੀ, ਠੱਗੀ ਦਾ ਢੰਗ ਤਰੀਕਾ ਇਹੀ ਹੈ, ਇਹਨਾਂ ਕੋਲ ਪਾਵਰ ਆ, ਇਹਨਾਂ ਦੇ ਥੱਲੇ SSP ਲੱਗੇ ਨੇ, ਕਹਿ ਕੇ ਥੱਲੜੇ ਅਫਸਰ ਵੀ ਇਸ ਬੰਦੇ ਤੋਂ ਦੁਖੀ ਸੀ।
ਗਲਤ ਕੰਮ ਕਰਾਉਣੇ, ਧੱਕਾ ਕਰਾਉਣਾ ਲੋਕਾਂ ਨਾਲ। ਇਹਦਾ ਬੈਕਗ੍ਰਾਉਂਡ ਫੋਲੋ ਨਾ, ਜਿਹੜੇ ਜ਼ਿਲ੍ਹੇ 'ਚ ਐਸਐਸਪੀ ਰਹਿ ਲਿਆ, ਜਿੱਥੇ ਰਹਿ ਲਿਆ, ਇਸ ਬੰਦੇ ਨੇ ਆਤੰਕ ਮਚਾ ਕੇ ਰੱਖਿਆ ਜਿੱਥੇ ਰਿਹਾ। ਇਹ ਤਾਂ ਆਹੀ ਧਮਕੀਆਂ, ਤੇਰੇ ਤੇ ਪਰਚਾ ਦੇ ਦੂੰ, ਝੂਠਾ ਪਰਚਾ, ਤੈਨੂੰ ਚੁਕਾ ਲੂੰ, ਤੈਨੂੰ ਰੱਖ ਲੂੰ। ਕੋਈ ਗੱਲ ਨਹੀਂ, ਮੈਂ ਕਿਹਾ ਭਾਈ ਦੇਖਦੇ ਹਾਂ, ਜਾਂ ਤੂੰ ਚੁਕਾਨਾ ਜਾਂ ਅਸੀਂ ਚੁਕਾਉਂਦੇ ਹਾਂ ਪਹਿਲਾਂ।
ਫਿਰ ਜਿਹੜਾ ਥੱਬਾ ਨੋਟਾਂ ਦੇ ਹੁਣ ਮਿਲੇ ਆ, ਗਹਿਣਿਆਂ ਗੱਟਾ ਮਿਲਿਆ, ਉਹ ਇਸੇ ਤਰ੍ਹਾਂ ਲੱਗਦਾ ਕਮਾਇਆ?
ਬਾਈ ਜੀ, ਹੋਰ ਮੈਨੂੰ ਐ ਦੱਸੋ ਤੁਸੀਂ, ਕਿਹੜਾ ਆਈਏਐਸ ਆਈਪੀਐਸ ਅਫਸਰ ਹੈ ਜਿਹਦੇ ਘਰੇ 5 ਕਰੋੜ ਰੁਪਈਆ ਹੋਵੇ? ਬਾਈ ਜੀ, 5 ਕਰੋੜ ਕਹਿ ਰਿਹਾ ਮੈਂ ਤੁਹਾਨੂੰ, ਹਾਂਜੀ।
ਉਹ ਵੀ ਨਗਦ,
ਹਜੇ ਸਾਰੀ ਪ੍ਰਾਪਰਟੀ ਹੋਣੀ ਹੈ, ਲੋਕਰਸ ਜਾਂਚ ਹੋਣੀਆਂ ਨੇ। 22 ਘੜੀਆਂ ਬਾਈ ਜੀ, ਦੱਸੋ 22 ਘੜੀਆਂ ਆਪਾਂ ਇੱਕ ਨਹੀਂ ਲੈ ਸਕਦੇ, ਇਹਦੇ ਘਰੋਂ 22 ਮਿਲੀਆਂ ਨੇ।
ਲਗਜ਼ਰੀ। ਹੂੰ ਹੂੰ
ਸ਼ਰਾਬ, ਕਿੰਨੀ ਸ਼ਰਾਬ ਹੈ ਆਪਾਂ ਸੋਚ ਵੀ ਨਹੀਂ ਸਕਦੇ, ਇੰਨੀ ਸ਼ਰਾਬ ਬਰਾਮਦ ਹੋਈ ਹੈ ਇਹਦੇ ਘਰੋਂ। ਐਕਸਾਈਜ਼ ਦਾ ਪਰਚਾ ਵੀ ਹੋ ਗਿਆ ਮੈਨੂੰ ਲੱਗਦਾ ਇਹਦੇ ਤੇ ਨਾਲ। ਬਾਈ ਜੀ, ਅਜੇ ਅੱਗੇ ਅੱਗੇ ਬਹੁਤ ਕੁਝ ਆਣਾ ਹੈ, ਆਪਾਂ ਮਿਲਦੇ ਰਹਾਂਗੇ ਤੇ ਤੁਹਾਡੇ ਨਾਲ ਪ੍ਰੋਮਿਸ ਹੈ।
ਪੁਲਿਸ ਅਧਿਕਾਰੀਆਂ ਨਾਲ ਮੱਥਾ ਲਾਇਆ ਤੁਸੀਂ, ਬੜਾ ਵੱਡਾ ਜੇਰਾ ਕੀਤਾ। ਹੋ ਸਕਦਾ ਕੁਝ ਲੋਕ, ਜਿਵੇਂ ਤੁਸੀਂ ਕਿਹਾ, ਫੋਨ ਆਉਣੇ ਸ਼ੁਰੂ ਹੋ ਗਏ, ਹੋਰ ਵੀ ਉੱਠ ਖੜਨ। ਇਹ ਪੁਲਿਸ ਦਾ ਜਿਹੜਾ ਨੈਟਵਰਕ ਹੈ ਜਾਂ ਠੱਗਾਂ ਚੋਰਾਂ ਦੇ ਨਾਲ ਮਿਲਿਆ ਹੋਇਆ, ਉਹ ਤੁਹਾਨੂੰ ਲੱਗਦਾ ਕਿ ਹੁਣ ਇਹਦੇ ਨਾਲ ਲੀਰਾਂ ਖਿੱਲਰ ਜਾਣਗੀਆਂ?
ਬਾਈ ਜੀ, ਸਾਰੀ ਪੁਲਿਸ ਨਹੀਂ ਮਾੜੀ, ਸਾਰੀ ਪੁਲਿਸ ਨਹੀਂ ਮਾੜੀ ਹੈਗੀ।
ਹਾਂ,
ਇਹੋ ਜਿਹੇ ਦੋ ਚਾਰ ਨੇ ਵਿੱਚ ਜਿਹੜੇ ਗੰਦੇ ਨੇ, ਠੀਕ ਹੈ ਨਾ। ਹੋਰ ਕਿਸੇ ਪੁਲਿਸ ਅਫਸਰ ਦੇ ਖਿਲਾਫ ਨਹੀਂ ਹੋਗੀ ਕੰਪਲੇਂਟ, ਹੋਰ ਨਹੀਂ ਕੋਈ ਪੁਲਿਸ ਅਫਸਰ ਫੜਿਆ ਗਿਆ। ਇਹਨੇ ਤੰਗ ਕੀਤਾ, ਇਹਨੇ ਸਾਨੂੰ ਖਰਾਬ ਕੀਤਾ, ਅਸੀਂ ਤਾਂ ਰੋਂਦੇ ਆਏ।
ਪਰ ਸਰਕਾਰ ਨੇ ਤੇ ਬੜਾ ਵੱਡਾ ਅਹੁਦਾ ਦੇ ਕੇ ਨਵਾਜਿਆ ਹੋਇਆ ਸੀ ਕਾਫੀ ਸਮੇਂ ਤੋਂ,
ਬਾਈ ਜੀ, ਸਰਕਾਰ ਨੂੰ ਕੋਈ ਦੱਸ ਕੇ ਚੋਰੀ ਕਰਦਾ? ਜਦੋਂ ਸਰਕਾਰ ਨੂੰ ਹੁਣ ਪਤਾ ਲੱਗਿਆ ਹੋਣਾ ਵੀ 5 ਕਰੋੜ ਦੇ ਘਰੋਂ ਬਰਾਮਦ ਹੋਇਆ ਹੈ, ਸਰਕਾਰ ਕੀ ਇਹਨੂੰ ਚੰਗਾ ਕਹੂਗੀ?
ਪਰ ਬਿਆਨ ਨਹੀਂ ਆਇਆ ਅਜੇ ਤੱਕ।
ਬਿਆਨ ਆ ਜਾਊਗਾ ਸਵੇਰੇ। bhagwant mann ਸਾਹਿਬ ਇਹੋ ਜਿਹੇ ਬੰਦੇ ਨੂੰ ਨਹੀਂ ਲਾਈਕ ਕਰਦੇ bhagwant mann ਸਾਹਿਬ। ਇਹ ਤੁਹਾਨੂੰ ਮੈਂ ਦੱਸਤਾ ਵੀ ਸੀਐਮ ਸਾਹਿਬ ਇਹੋ ਜਿਹੇ ਬੰਦਿਆਂ ਨੂੰ ਨਹੀਂ ਲਾਈਕ ਕਰਦੇ। ਹੁਣ
ਤੇ ਤੁਸੀਂ ਫਿਰ ਜੇ ਤੁਹਾਨੂੰ ਭਰੋਸਾ ਸੀ ਤੇ ਇੱਕ ਵਾਰੀ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਨੂੰ ਮੇਲ ਪਾ ਦਈਏ, ਐਂਟੀ ਕਰਪਸ਼ਨ ਨੰਬਰ ਉੱਤੇ ਪਾ ਦਈਏ ਆਡੀਓ?
ਬਾਈ ਜੀ, ਫੇਰ ਉਹੀ ਗੱਲ, ਸੋ ਜੱਟ ਦੀ ਕਮਾਉਂਦੀ ਹੈ ਬਸ। ਸੋ ਇਹਨਾਂ ਦਾ ਆਪਣਾ ਹੀ ਸਰਕਲ ਹੈ, ਆਪਣੇ ਹੀ ਅਫਸਰ ਨੇ, ਆਪਣੇ ਹੀ ਦੋਸਤ ਨੇ। ਕੱਲ੍ਹ ਨੂੰ ਮੇਰਾ ਦੋਸਤ ਲੱਗਿਆ ਹੋਵੇ, ਉਹ ਮੇਰਾ ਮਾੜਾ ਕਰ ਦੂਗਾ ਜੀ। ਇਹਨਾਂ ਦੇ ਹੀ ਬੈਚਮੇਟ, ਇਹਨਾਂ ਦਾ ਹੀ ਸਿਸਟਮ ਸੀ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਨੂੰ ਪਤਾ ਸੀ ਮੇਰੀ ਸੁਣਵਾਈ CBI ਹੋਣੀ ਸੀ, ਹੋਰ ਕਿਤੇ ਨਹੀਂ ਸੀ ਹੋਣੀ ਜੀ।
ਤਾਂ ਤੁਸੀਂ CBI ਦਾ ਦਰਵਾਜ਼ਾ।
ਹਾਂਜੀ ਹਾਂਜੀ।
ਇੱਕ ਗੱਲ ਹੋਰ ਦੱਸੋ, ਜਿਹੜੇ ਲੋਕ ਤੁਸੀਂ ਕਿਹਾ ਕਿ ਮੈਨੂੰ ਅਣਗਿਣਤ ਕਾਲਾਂ ਆ ਰਹੀਆਂ, ਉਹ ਕਿਹੜੀ ਗੱਲ ਤੋਂ ਦੁਖੀ ਸੀ?
ਉਹ ਬਾਈ ਜੀ, ਲੋਕਾਂ ਨੂੰ ਥ੍ਰੈਟ ਕਰਦਾ, ਕਿਸੇ ਤੋਂ ਪੈਸੇ ਮੰਗੇ, ਕਿਸੇ ਨੂੰ ਤਾਂ ਝੂਠੇ ਪਰਚਿਆਂ ਦੀਆਂ ਧਮਕੀਆਂ ਨੇ ਕਿਸੇ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇਹਦੇ ਮੁਲਾਜ਼ਮ ਵੀ ਇਹ ਤੋਂ ਦੁਖੀ ਸੀ ਗਈ।
ਅੱਛਾ, ਉਹ ਕਿਹੜੀ ਗੱਲੋਂ ਦੁਖੀ ਹੈ?
ਹਾਂਜੀ ਬਾਈ, ਉਹ ਵਿਚਲੇ ਮੈਟਰ ਨੇ, ਆਪਾਂ ਕਾਹਦੇ ਲਈ ਨਾ, ਉਹਨਾਂ ਨੇ ਨੌਕਰੀਆਂ ਕਰਨੀਆਂ, ਆਪਾਂ ਨਹੀਂ ਨਾਂ ਲੈਣਾ ਕਿਸੇ ਦਾ ਐਵੇਂ।
CBI ਤੇ ਤੁਸੀਂ ਭਰੋਸਾ ਕੀਤਾ, ਇਸੇ ਕਰਕੇ ਅੱਜ ਜਿਹੜੀ ਕਾਰਵਾਈ ਹੋਈ ਹੈ। ਪਹਿਲਾਂ ਪੂਰੀ ਮੁੱਢਲੀ ਜਾਂਚ ਪੜਤਾਲ ਤੁਹਾਡੀ ਹੋਈ ਕਿ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ ਸੱਚੇ ਹੈ ਵੀ ਕਿ ਨਹੀਂ?
ਬਾਈ ਜੀ, CBI ਕਦੇ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕੋਈ ਮੁਕੱਦਮਾ ਨਹੀਂ ਦਿੰਦੀ। CBI ਹੈ ਇਹ, ਇੱਥੇ ਕੋਈ ਇਹ ਨਹੀਂ ਕਿ ਮੇਰੇ ਵਰਗਾ ਆ ਕੇ ਐਪਲੀਕੇਸ਼ਨ ਦੇ ਦੇਵੇ ਤੇ ਉੱਤੇ ਕਾਰਵਾਈ ਹੋ ਜਾਂਦੀ ਹੈ। CBI ਜਦੋਂ ਤੱਕ CBI ਜਾਂਚ ਕਰਦੀ ਹੈ, CBI ਦੇਖਦੀ ਹੈ ਗੱਲ 'ਚ ਕਿੰਨੀ ਸੱਚਾਈ ਹੈ, ਉਹ ਤੋਂ ਬਾਅਦ CBI ਕਾਰਵਾਈ ਕਰਦੀ ਹੈ। CBI ਕੋਈ ਬੱਚਿਆਂ ਵਾਲਾ ਕੰਮ ਤਾਂ ਹੈ ਨਹੀਂ ਵੀ ਆਪਣਾ ਆਮ ਥਾਣਾ ਕਚਹਿਰੀ ਹੈ ਵੀ ਆ ਗਿਆ ਜੀ, ਚੱਲ ਗਿਆ ਜੀ, ਦੇ ਦਿਓ ਨਾ। ਇੱਥੇ ਕੋਈ ਖਾਨਾ ਨਹੀਂ ਵੀ ਗਲਤ ਮੁਕੱਦਮਾ ਹੋ ਗਿਆ ਜਾਂ ਕੁਝ ਹੋ ਗਿਆ।
ਸੋ CBI ਆਪਣਾ ਕੰਮ ਵਧੀਆ ਕਰ ਰਹੀ ਹੈ। ਮੈਨੂੰ ਬਹੁਤ ਵਿਸ਼ਵਾਸ ਹੈ, ਮਾਣਯੋਗ ਹਾਈ ਕੋਰਟ ਤੇ ਬਹੁਤ ਵਿਸ਼ਵਾਸ ਹੈ। ਸਵੇਰੇ ਅਸੀਂ ਉੱਥੇ ਆਪਣਾ ਪੱਖ ਰੱਖਣਾ ਹਾਈ ਕੋਰਟ ਜਾ ਕੇ, ਇਹਦੇ ਖਿਲਾਫ ਸਾਰਾ ਕੁਝ ਦੱਸਾਂਗੇ।
ਇੱਕ ਸੰਖੇਪ ਜਿਹੀ ਗੱਲ ਹੋਰ ਦੱਸ ਦਿਓ, ਜਿੱਥੋਂ ਮੁੱਢ ਵੱਜਦਾ ਪਰਚੇ ਦਾ 155 ਨੰਬਰ 2023 ਚ ਤੁਹਾਡੇ ਤੇ ਦਰਜ ਹੋਇਆ, ਉਹਦੇ ਵਿੱਚ ਤਾਂ ਧਾਰਾਵਾਂ ਇਹ ਵੀ ਲਗਾਈਆਂ ਗਈਆਂ ਜਿਵੇਂ ਤੁਸੀਂ ਕਿਸੇ ਨਾਲ ਧੱਕਾ ਕੀਤਾ ਹੁੰਦਾ।
ਯੈਸ, ਹੁਣ ਸੁਣੋ ਇੱਕ ਗੱਲ, ਮੈਂ ਖੜਾ ਲਹਿਜੇ ਤੇ, ਉੱਤੇ ਇੱਕ ਪਰਚਾ ਦਿੱਤਾ ਗਿਆ ਹੈ ਕਿ ਆਕਾਸ਼ ਬੱਤਾ ਦਿੱਲੀ ਤੋਂ ਇੱਕ ਟਰੱਕ 'ਚ ਬੈਠ ਕੇ ਆ ਰਿਹਾ ਹੈ। ਤੁਹਾਨੂੰ ਮੇਰੇ ਹੁਲੀਏ ਤੋਂ ਜਾਂ ਮੇਰੇ ਰਹਿਣ ਸਹਿਣ ਤੋਂ ਲੱਗਦਾ ਕਿ ਮੈਂ ਦਿੱਲੀ ਟਰੱਕਾਂ 'ਚ ਬੈਠ ਕੇ ਆਂਦਾ ਹੋਊਂਗਾ? ਮੈਂ ਇੱਕ ਵਪਾਰੀ ਹਾਂ ਜੀ। ਇਹਨਾਂ ਨੇ ਕਹਿਤਾ ਉਸ ਪਰਚੇ ਦੇ ਵਿੱਚ ਹੀ ਕੱਲ ਹਾਈ ਕੋਰਟ ਮਾਣਯੋਗ 'ਚ ਅਸੀਂ ਇਹੀ ਪੱਖ ਰੱਖਣਾ ਹੈ ਕਿ ਉਸ ਮੁਕੱਦਮੇ ਨੂੰ CBI ਨੂੰ ਜਾਂਚ ਦਿੱਤੀ ਜਾਵੇ, ਉਹਦੀ ਜਾਂਚ CBI ਨਿਰਪੱਖ ਹੋਊਗੀ।
ਉਹ ਕਿਨੇ ਤੁਹਾਡੇ ਨਾਲ ਰੰਜਿਸ਼ ਕੱਢਤੀ?
ਬਸ ਉਹ ਵੀ ਇਹਦੇ ਵਰਗਾ ਹੀ ਸੀ, ਉਹਦੀ ਵੀ ਕੰਪਲੇਂਟ ਨਾਲ ਹੀ ਚੱਲ ਰਹੀ ਹੈ।
ਉਹ ਕੌਣ?
ਉਹ ਹੈਗੇ ਨੇ ਜੀ, ਉਹਨਾਂ ਦਾ ਨਾਮ ਵੀ ਜਲਦੀ ਆ ਜਾਊਗਾ ਬਾਹਰ।
ਮਤਲਬ ਤੁਹਾਨੂੰ ਝੂਠੇ ਪਰਚੇ ਦੇ ਜਾਲ 'ਚ ਫਸਾ ਕੇ ਇੱਥੋਂ ਤੱਕ ਖੜਾ ਕਰਤਾ।
ਯੈਸ ਯੈਸ, ਪਰ ਅੱਜ ਮੇਰੀ ਜਿੱਤ ਹੋਈ ਹੈ, ਪੂਰੀ ਖੁਸ਼ੀ ਹੈ ਜੀ।
ਤਸੱਲੀ ਹੈ ਮਨ ਨੂੰ।
Thank you sir.
ਤੇ ਜਿਹੜੇ ਲੋਕ ਜਿਹੜੇ ਪੁਲਿਸ ਅਧਿਕਾਰੀਆਂ ਦੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਜਾਂ ਵੱਡੇ ਅਫਸਰਸ਼ਾਹੀ ਦਾ, ਵਾਈਟ ਕਾਲਰ ਜੌਬ ਵਾਲਿਆਂ ਦਾ, ਉਹ ਲੋਕ ਜਿਹੜੇ ਕਈ ਡਰਦੇ ਨਹੀਂ ਬੋਲਦੇ ਕਿ ਕੱਲ ਨੂੰ ਸਾਡਾ ਨੁਕਸਾਨ ਨਾ ਹੋ ਜੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋ?
ਬਾਈ ਜੀ, ਬੋਲਣਾ ਚਾਹੀਦਾ ਹੈ। ਤੁਸੀਂ 10 ਜਣੇ ਨਹੀਂ ਬੋਲਦੇ ਨਾ ਤਾਂ ਇਹ ਚੌੜੇ ਹੁੰਦੇ ਨੇ। ਜੇ ਇੱਕ ਜਣਾ ਵੀ ਆ ਕੇ ਇਹਨਾਂ ਦੇ ਉਲਟ ਖੜਾ ਹੋ ਜਾਵੇ, ਲੈ ਮੈਂ ਹੁਣ ਕਹਿਣਾ ਬਾਈ ਇਹਦੇ ਤੇ ਹੋਇਆ ਨਾ ਪਰਚਾ, ਲੈ ਜੇ 6 ਮਹੀਨੇ ਕੋਈ ਸਾਹ ਕੱਢ ਜਾਵੇ, ਹੁਣ ਕੋਈ ਮੰਗ ਜੇ ਪੈਸਾ, ਹੁਣ ਨਹੀਂ ਮੰਗਦਾ ਕੋਈ।
ਹਾਂ, ਮਤਲਬ ਤੁਸੀਂ ਇੱਕੋ ਝਟਕੇ ਹਿਲਾ ਕੇ ਰੱਖਤੀ ਹੈ ਪੰਜਾਬ ਪੁਲਿਸ।
ਨਹੀਂ ਬਾਈ ਜੀ, ਇਹ ਨਹੀਂ ਕਹਿ ਸਕਦੇ ਮੈਂ ਕੋਈ ਝਟਕੇ ਨਾਲ ਨਹੀਂ ਹਿਲਾਤੀ।
ਮਤਲਬ ਮਾੜੇ ਅਫਸਰ।
ਮਾੜਾ ਅਫਸਰ, ਅਫਸਰ ਨਹੀਂ ਮਾੜੇ, ਇਹ ਇਕੱਲਾ ਹੀ ਮਾੜਾ ਸੀ, ਇਹਨੂੰ ਹਿਲਾਇਆ ਬਸ। Thank you sir, ਹੁਣ ਮੈਨੂੰ ਇਜਾਜ਼ਤ ਥੋੜਾ ਜਿਹਾ, ਮੈਂ ਬਿਜ਼ੀ ਹਾਂ।
ਜੀ ਜੀ, ਬਹੁਤ ਸ਼ੁਕਰੀਆ।
Thank you.
ਤਾਂ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਆਕਾਸ਼ ਨੇ, ਜਿਨ੍ਹਾਂ ਨੇ ਸ਼ਿਕਾਇਤਕਰਤਾ ਨੇ ਉਸ ਕੇਸ ਦੇ ਵਿੱਚ ਕਿਹਾ ਕਿ ਕਿਵੇਂ ਮੈਨੂੰ ਠੱਗਿਆ ਗਿਆ, ਝੂਠੇ ਕੇਸ 'ਚ ਫਸਾਇਆ ਗਿਆ, ਉਸ ਤੋਂ ਬਾਅਦ ਕਹਾਣੀ ਦੀ ਬੁਣਤ ਬਣੀ ਗਈ ਔਰ ਮੇਰੇ ਉੱਤੇ ਪਰਚਾ ਪਾਉਂਦਿਆਂ ਹੋਇਆਂ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ। ਇਹਨਾਂ ਨੇ ਆਪਣੀ ਗੱਲ ਦ੍ਰਿੜਤਾ ਦੇ ਨਾਲ ਕਹੀ ਹੈ। ਇਹਨਾਂ ਦੀ ਗੱਲ ਤੋਂ ਇੱਕ ਗੱਲ ਦਾ ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਕਿ ਕਿੰਨਾ ਦੁਖੀ ਕੀਤਾ ਹੋਣਾ, ਪਰ ਇਹਨਾਂ ਨੇ ਧਾਰ ਲਿਆ ਕਿ ਮੈਂ ਇੱਕ ਵੀ ਰੁਪਈਆ ਨਹੀਂ ਦੇਣਾ, ਮੇਰੀ ਮਿਹਨਤ ਦੀ ਕਮਾਈ ਹੈ, ਆਪਣੇ ਪਰਿਵਾਰ ਲਈ, ਬੱਚਿਆਂ ਲਈ ਅਸੀਂ ਕਮਾਉਂਦੇ ਹਾਂ, ਨਾ ਕਿ ਇਹ ਜਿਹੇ ਕਰਪਟ ਅਫਸਰਾਂ ਦੀ ਖਾਤਰ। ਪਰ ਇੱਥੇ DIG Ropar range Harcharan Singh Bhullar ਹੀ ਨਹੀਂ, ਉਸ ਦੇ ਨਾਲ ਇੱਕ ਜਿਹੜਾ ਹੋਰ ਵਿਅਕਤੀ ਪ੍ਰਾਈਵੇਟ ਸੀ, ਉਹ ਨਾਭੇ ਦਾ ਦੱਸਿਆ ਜਾਂਦਾ ਹੈ, ਉਹਨਾਂ ਦੇ ਬਾਰੇ ਇਹਨਾਂ ਨੇ ਦਾਅਵਾ ਕੀਤਾ ਕਿ ਉਹ ਇੱਕ ਬ੍ਰੋਕਰ ਦਾ ਕੰਮ ਕਰਦਾ ਸੀ, ਇਹਨਾਂ ਅਫਸਰਾਂ ਦੇ ਦਲਾਲ ਪੁਣੇ ਦਾ ਕੰਮ ਕਰਦਾ ਸੀ। ਪਰ ਹੁਣ ਦੇਖਦੇ ਹਾਂ ਕਿ ਇਸ ਸ਼ਿਕੰਜੇ ਵਿੱਚ ਜਦੋਂ ਇਹ ਦੋਵੇਂ ਜਣੇ ਆਏ ਨੇ ਤੇ ਹੋਰ ਤੰਦਾਂ ਕਿੱਥੇ ਤੱਕ ਜਾਂਦੀਆਂ ਨੇ, ਤਾਰਾਂ ਕਿੱਥੇ ਤੱਕ ਜਾਂਦੀਆਂ ਨੇ। CBI ਦੇ ਦਫ਼ਤਰ ਦੇ ਵਿੱਚ ਆਪਣੀ ਪ੍ਰਕਿਰਿਆ ਦੇ ਤਹਿਤ ਜਾਂਚ ਪੜਤਾਲ ਚੱਲ ਰਹੀ ਹੈ ਔਰ ਨਾਲ ਹੀ ਆਕਾਸ਼ ਬੱਤਾ ਨੇ ਕਿਹਾ ਕਿ ਮੈਂ ਆਪਣੀ ਪ੍ਰੋਟੈਕਸ਼ਨ ਦੀ ਖਾਤਰ, ਪਰਿਵਾਰ ਦੇ ਖਾਤਰ ਹਾਈ ਕੋਰਟ ਪਹੁੰਚ ਗਿਆ। ਦੇਖਦੇ ਹਾਂ ਹਾਈ ਕੋਰਟ ਇਸ ਮਾਮਲੇ ਦੇ ਉੱਤੇ ਕੀ ਟਿੱਪਣੀਆਂ ਕਰਦੀ ਹੈ। 100 ਦਿਨ ਚੋਰ ਦੇ ਇੱਕ ਦਿਨ ਸਾਧ ਦਾ, ਇਹ ਸ਼ਬਦ ਢੁੱਕਦੇ ਨੇ DIG Ropar range Harcharan Singh Bhullar ਦੇ ਉੱਤੇ, ਔਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਉਹ ਸ਼ਿਕਾਇਤਕਰਤਾ ਖੁਦ ਸਾਡੇ ਨਾਲ ਨੇ ਆਕਾਸ਼ ਬੱਤਾ, ਜਿਨ੍ਹਾਂ ਨੇ CBI ਤੱਕ ਪਹੁੰਚ ਕੀਤੀ। ਉਸ ਤੋਂ ਬਾਅਦ ਕੀ ਕੁਝ ਹੋਇਆ ਅੱਜ ਸਾਰਾ ਦਿਨ ਤੁਸੀਂ ਦੇਖਿਆ ਸੀ, ਇਹਨਾਂ ਨਾਲ ਹੀ ਗੱਲਬਾਤ ਕਰਾਂਗੇ। ਆਕਾਸ਼ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਣਾ ਕਿ ਇਸ ਕੇਸ ਦਾ ਮੁੱਢ ਕਿੱਥੋਂ ਵੱਜਦਾ ਹੈ ਔਰ ਤੁਸੀਂ ਕਦੋਂ ਤੋਂ ਸਕ੍ਰੈਪ ਵਾਲਾ ਕੰਮ ਕਰਦੇ ਸੀ?
ਮੇਰੇ ਤੇ ਨਾ ਅੱਜ ਤੋਂ 2 ਸਾਲ ਪਹਿਲਾਂ ਇੱਕ ਝੂਠਾ ਮੁਕੱਦਮਾ ਦਰਜ ਹੁੰਦਾ ਸਰਹੰਦ ਥਾਣੇ ਦੇ ਵਿੱਚ।
ਜੀ।
ਜਿਸ ਦੀ ਆੜ ਦੇ ਵਿੱਚ ਪਿਛਲੇ ਮਹੀਨੇ ਤੋਂ ਮੈਨੂੰ ਇਹਨਾਂ ਦਾ ਜਿਹੜਾ ਟਾਊਟ ਹੈ ਕਿਰਸ਼ਾਨੂ, ਉਹਦੇ ਦੀ ਕਾਲਸ ਆਉਣ ਲੱਗ ਜਾਂਦੀਆਂ ਨੇ ਕਿ ਇਸ ਦਾ ਚਲਾਨ ਪੇਸ਼ ਕਰ ਦੇਣਗੇ, ਭੁੱਲਰ ਸਾਹਿਬ ਨੂੰ ਆਪਾਂ ਮਿਲਣਾ ਪੈਣਾ, ਇਹ ਤੇਰਾ ਨੁਕਸਾਨ ਕਰ ਦੇਣਗੇ। ਤੇ ਮੈਂ ਪੁੱਛਿਆ ਵੀ ਆਪਾਂ ਕਿਸ ਚੀਜ਼ ਲਈ ਮਿਲਣਾ ਹੈ? ਨਹੀਂ ਚਲੋ ਕੰਮ ਕਰਦੇ ਹਾਂ। ਮੈਂ ਕਿਹਾ ਨਾ ਬਿਲਕੁਲ ਕੋਈ ਨਹੀਂ, ਆਪਾਂ ਕੁਝ ਨਹੀਂ ਦੇਣਾ। ਤੇ ਇਸ ਦੌਰਾਨ ਮੈਨੂੰ ਧਮਕੀ ਆਉਂਦੀ ਹੈ ਵੀ ਤੇਰੇ ਤੇ ਹੁਣ ਝੂਠੇ ਪਰਚੇ ਹੋਣੇ ਨੇ, ਇਹ ਹੋਣਾ। ਮੈਂ ਕਿਹਾ ਕ੍ਰਿਸ਼ਾਨੂ ਇਹ ਗਲਤ ਹੋ ਰਿਹਾ, ਬਟ ਤੂੰ ਦੱਸ ਕਿਵੇਂ ਨਿਬੜੂਗਾ? ਤਾਂ ਕ੍ਰਿਸ਼ਾਨੂ ਮੈਨੂੰ ਕਹਿੰਦਾ ਜੀ ਭੁੱਲਰ ਸਾਹਿਬ 8 ਲੱਖ ਰੁਪਏ ਮੰਗ ਰਹੇ ਨੇ। ਮੈਂ ਕਿਹਾ ਜੀ ਆਪਾਂ ਕਿਸ ਚੀਜ਼ ਦਾ 8 ਲੱਖ ਰੁਪਏ ਦਈਏ ਇਹਨਾਂ ਨੂੰ? ਤਾਂ ਇਸ ਦੌਰਾਨ ਮੈਂ ਦੇਖਿਆ, ਮੈਂ ਆ ਕੇ ਆਪਣਾ CBI ਦੇ ਵਿੱਚ ਪੇਸ਼ ਹੋਇਆ ਤੇ ਦੱਸੀ ਆਪਣੀ ਸਾਰੀ ਕਹਾਣੀ ਵੀ ਮੈਨੂੰ ਤਾਂ ਜੀ ਇੱਦਾਂ ਬਲੈਕਮੇਲ ਕਰ ਰਹੇ ਨੇ।
CBI ਤੇ ਵੀ ਆਉਣਾ, ਪਹਿਲਾਂ ਕ੍ਰਿਸ਼ਾਨੂ ਬਾਰੇ ਚਾਨਣਾ ਪਾਓ, ਤੁਹਾਡਾ ਦੋਸਤ ਸੀ, ਉਹ ਕੌਣ ਹੈ ਬੰਦਾ?
ਉਹ ਬ੍ਰੋਕਰ ਹੈ ਜੀ ਅਫਸਰਾਂ ਦਾ।
ਉਹ ਕਿੱਥੇ ਦਾ ਰਹਿਣ ਵਾਲਾ?
ਨਾਭੇ ਦਾ, ਨਾਭੇ ਦਾ। ਹਾਂਜੀ। ਤੇ ਫਿਰ ਕਿਆ ਹੋਇਆ, ਉਹ ਤੋਂ ਬਾਅਦ ਮੈਂ ਜਦੋਂ CBI ਪੇਸ਼ ਹੋਇਆ ਤਾਂ ਮੈਂ ਆ ਕੇ ਸਾਰੀ ਆਪਣੀ ਦੁੱਖ ਭਰੀ ਕਹਾਣੀ ਦੱਸੀ, ਤਾਂ CBI ਨੇ ਮੇਰਾ ਪੂਰਾ ਸਾਥ ਦਿੱਤਾ। ਇਹਦਾ ਟਰੈਪ ਲਾ ਕੇ 8 ਲੱਖ ਚੋਂ ਅੱਜ 5 ਲੱਖ ਦੀ ਪਹਿਲੀ ਰਕਮ ਦੇਣ ਦੇ ਹੋਏ ਇਹਨਾਂ ਨੂੰ ਫੜਿਆ।
CBI ਤੇ ਆਉਣ ਤੋਂ ਪਹਿਲਾਂ ਤੁਸੀਂ ਪੰਜਾਬ ਸਰਕਾਰ ਤੱਕ, ਪੁਲਿਸ ਪ੍ਰਸ਼ਾਸਨ ਤੱਕ ਨਹੀਂ ਪਹੁੰਚ ਕੀਤੀ?
ਬਾਈ ਜੀ ਮੇਰੀ ਗੱਲ ਸੁਣੋ, ਇਸ ਗੱਲ ਨੂੰ ਤੁਸੀਂ ਮੀਡੀਆ ਵਾਲੇ ਮੇਰੇ ਤੋਂ ਚੰਗੀ ਭਲੀ ਭਾਂਤੀ ਜਾਣਦੇ ਹੋ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਆਪਣੇ ਇੱਕ DIG ਤੇ ਕਾਰਵਾਈ ਕਰ ਦੂਗੀ? ਉਲਟਾ ਮੇਰੇ ਤੇ ਕਿੰਨੇ ਪਰਚੇ ਹੋ ਜਾਣੇ ਸੀ ਇਹ ਪਤਾ ਨਹੀਂ ਸੀ ਲੱਗਣਾ ਮੈਨੂੰ। ਹੁਣ ਵੀ ਮੈਂ ਅੱਜ ਹੀ ਆਪਣੇ ਵਕੀਲ ਸਾਹਿਬ ਤੋਂ ਮੈਂ ਪਟੀਸ਼ਨ ਫਾਈਲ ਕਰਾਈ ਹੈ ਹਾਈ ਕੋਰਟ ਦੇ ਵਿੱਚ ਕਿ ਸਵੇਰੇ ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਵਾਈ ਜਾਵੇ, ਮੇਰੇ ਤੇ ਕੋਈ ਝੂਠਾ ਮੁਕੱਦਮਾ ਨਾ ਦਰਜ ਹੋਵੇ। ਇਸ ਚੀਜ਼ ਲਈ ਮੈਂ ਸਾਰੇ ਹੀ ਆਪਣੀ ਮੰਗ ਹਾਈ ਕੋਰਟ ਦੇ ਅੱਗੇ ਰੱਖੀ ਹੈ, ਜਿਹਦੀ ਸੁਣਵਾਈ ਕੱਲ ਤੇ ਰੱਖੀ ਗਈ ਹੈ।
ਬਦਮਾਸ਼ਾਂ ਗੁੰਡਿਆਂ ਵੱਲੋਂ ਰੰਗਦਾਰੀਆਂ ਤਾਂ ਕਾਰੋਬਾਰੀਆਂ ਤੋਂ ਮੰਗਦੇ ਬਹੁਤ ਵਾਰੀ ਦੇਖਿਆ ਗਿਆ, ਪਰਚੇ ਵੀ ਹੁੰਦੇ ਆ, ਪਰ ਤੁਹਾਨੂੰ ਪੁਲਿਸ ਨਾਲ ਵਾਹ ਕਿਵੇਂ ਪੈ ਗਿਆ? ਬਦਮਾਸ਼ ਮੰਗਦੇ ਸੀ ਰੰਗਦਾਰੀਆਂ?
ਬਾਈ ਜੀ ਬਦਮਾਸ਼ ਤਾਂ ਫਿਰ ਬੰਦਾ ਕ ਬੰਦਾ ਦੇਖ ਕੇ ਮੰਗਦੇ ਨੇ। ਇਹ DIG Bhullar ਸਾਹਿਬ ਦਾ ਤਾਂ ਆਪਣਾ ਹੀ ਸਿਸਟਮ ਚੱਲਿਆ ਹੋਇਆ ਸੀ। ਇਹਨਾਂ ਨੇ ਇਹ ਨਹੀਂ ਦੇਖਣਾ ਵੀ ਸਾਹਮਣੇ ਵਾਲੇ ਦੀ ਕਮਾਈ ਕੀ ਹੈ, ਵੀ ਉਹ ਲੱਖ ਕਮਾਉਂਦਾ, 50,000 ਕਮਾਉਂਦਾ, ਮੈਨੂੰ ਦੋ 10 ਲੱਖ, ਮੈਨੂੰ ਦੋ 8 ਲੱਖ। ਬਾਈ ਜੀ ਹਮਾਲ ਹੈ ਯਾਰ, ਆਪਣੇ ਬੱਚਿਆਂ ਨੂੰ ਨਾ ਰੋਟੀ ਖਵਾਈਏ, ਇਹਨਾਂ ਨੂੰ ਪੈਸਾ ਦੇ ਦਈਏ, ਉਹ ਹਾਲਾਤ ਬਣ ਗਏ ਸੀ। ਮੈਂ ਕੀ ਕਰਦਾ, CBI ਚ ਆਉਣਾ ਮੇਰੀ ਮਜਬੂਰੀ ਸੀ, ਜੇ ਮੈਂ ਨਾ ਆਂਦਾ ਤਾਂ ਮੇਰਾ ਇੱਕ ਪਤਾ ਨਹੀਂ ਘਰ ਵੀ ਵਕਾ ਦਿੰਦਾ ਬੰਦਾ, ਜਿਹੜੇ ਹਿਸਾਬ ਨਾਲ ਮੈਨੂੰ ਬਲੈਕਮੇਲ ਕਰ ਰਿਹਾ ਸੀ।
ਇਹ ਕ੍ਰਿਸ਼ਾਨੂ ਜਿਹੜਾ ਦੱਸਿਆ ਤੁਸੀਂ ਨਾਭੇ ਦਾ ਰਹਿਣ ਵਾਲਾ, ਇਹਦੀ ਬੈਕਗ੍ਰਾਉਂਡ ਹੋਰ ਪਤਾ ਸੀ? ਤੁਹਾਡੀ ਜਾਣ ਪਛਾਣ ਕਿਵੇਂ ਹੋਈ?
ਨਹੀਂ, ਐਦਾਂ ਹੀ ਬਸ ਜਿਵੇਂ ਕੋਈ ਮਿਲ ਜਾਂਦਾ ਕਦੇ ਬੰਦਾ, ਤੇਰੇ ਮੈਨੂੰ ਕਿਹਾ ਵੀ ਭੁੱਲਰ ਸਾਹਿਬ ਮੇਰੇ ਦੋਸਤ ਨੇ, ਇਦਾਂ ਇਹਨੇ ਦੱਸਿਆ ਤੇ ਆਪੇ ਬਾਅਦ ਚ ਆ ਕੇ ਮੈਨੂੰ, ਮਤਲਬ ਕਿ ਮੇਰੇ ਮਨ ਦੇ ਵਿੱਚ ਪੂਰਾ ਡਾਊਟ ਹੈ ਕਿ ਮੇਰੇ ਪਿੱਛੇ ਭੁੱਲਰ ਨੂੰ ਲਾਉਣ ਵਾਲਾ ਹੀ ਕ੍ਰਿਸ਼ਾਨੂ ਹੈ।
ਮਤਲਬ ਇਹੀ ਦੱਸਦਾ ਸੀ ਸਭ?
ਜੀ, ਇਹੀ ਦੱਸਦਾ ਸੀ ਜੀ, ਇਹੀ ਦੱਸਦਾ ਸੀ ਵੀ ਇਸ ਬੰਦੇ ਦਾ ਕੰਮ ਵਧੀਆ, ਇਹਦੇ ਕੋਲ ਪੈਸੇ ਨੇ ਚਾਰ, ਇਹ ਉਹ, ਇਹ ਚੀਜ਼ਾਂ ਕਰਦਾ ਸੀ।
ਤੁਹਾਡਾ ਪਹਿਲੀ ਵਾਰੀ HS Bhullar ਦੇ ਨਾਲ ਵਾਹ ਕਦੋਂ ਪੈਂਦਾ?
ਆਹੀ ਬਸ, ਮੇਰਾ ਹੋਰ ਕਿਹੜਾ ਵਾਹ ਹੈ ਜੀ, ਆਹੀ ਕੰਮ 'ਚ ਪਿਆ ਵਾ, ਹੋਰ ਮੇਰਾ ਕੋਈ ਇਸ ਬੰਦੇ ਨਾਲ ਨਹੀਂ ਗੱਲਬਾਤ।
ਤੁਹਾਡੀ ਅਸੀਂ ਸ਼ਿਕਾਇਤ ਦੀ ਕਾਪੀ ਦੇਖੀ ਹੈ CBI ਚ ਜੋ ਦਿੱਤੀ ਗਈ, ਇੱਕ 11 ਤਰੀਕ ਨੂੰ ਦਿੱਤੀ ਗਈ ਹੈ, ਪਰ ਉਹਦੇ ਵਿੱਚ ਜ਼ਿਕਰ ਤਾਂ ਹੈ ਕਿ ਸਤੰਬਰ ਮਹੀਨੇ ਦੇ ਪੈਸੇ ਨਹੀਂ ਆਏ, ਅਗਸਤ ਦੇ ਨਹੀਂ।
ਉਹੀ ਦੱਸਣ ਲੱਗਿਆ ਵੀ ਪਿਛਲੇ ਮਹੀਨੇ ਤੋਂ ਪਰੇਸ਼ਾਨ ਕਰ ਰਹੇ ਸੀ ਮੈਨੂੰ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਆਂਦੇ ਕੀ ਕਿਹਾ ਵੀ ਪਿਛਲੇ ਮਹੀਨੇ ਤੋਂ, ਤੇ ਆਂਦੇ ਕਹਿੰਦਾ ਵੀ ਉਹ ਪਿਛਲੇ ਮਹੀਨੇ ਵੀ ਨਹੀਂ ਗਏ ਇਹਦੇ ਕੋਲ। ਮੈਂ ਕਿਹਾ ਯਾਰ ਵੀ ਇਹ ਕੀ ਮਤਲਬ ਹੋਇਆ ਪਿਛਲੇ ਮਹੀਨੇ ਨਹੀਂ ਗਏ ਆਪਾਂ, ਵੀ ਆਪਾਂ ਕਦੋਂ ਜਾਣਾ?
ਠੀਕ ਹੈ ਨਾ? ਕਹਿੰਦਾ ਜੇ ਕੰਮ ਕਰਨਾ ਇਹਨੂੰ ਮਿਲਣਾ ਪਊ। ਮੈਂ ਕਿਹਾ ਜੀ ਆਪਾਂ ਨਹੀਂ ਮਿਲ ਸਕਦੇ ਹੈਗੇ, ਆਪਾਂ ਚੋਰ ਅਫੀਮ ਵੇਚਦੇ ਹਾਂ ਅਸੀਂ, ਨਸ਼ਾ ਵੇਚਦੇ ਹਾਂ ਅਸੀਂ ਵੀ ਇਹਨੂੰ ਮਿਲੀਏ? ਸੋ ਇਸ ਕਰਕੇ ਮੈਂ CBI ਆ ਕੇ ਆਪਣਾ ਪੱਖ ਰੱਖਿਆ ਤੇ CBI ਨੇ ਮੇਰਾ ਬਹੁਤ ਵਧੀਆ ਸਾਥ ਦਿੱਤਾ, ਮੈਨੂੰ ਇਨਸਾਫ ਦਿਵਾਇਆ। ਅੱਜ ਇਹਦੀ ਅਰੈਸਟ ਹੈ, ਮੇਰੇ ਮਨ ਨੂੰ ਬਹੁਤ ਸ਼ਾਂਤੀ ਹੈ।
ਆਕਾਸ਼ ਜੀ, ਜਦੋਂ ਕੋਈ ਵੱਡਾ ਪੁਲਿਸ ਅਫਸਰ ਸਾਹਮਣੇ ਦਿਖਦਾ ਹੋਵੇ ਨਾ, ਤਾਂ ਬੰਦਾ ਪਹਿਲਾਂ ਹੀ ਕੰਬਣ ਲੱਗ ਜਾਂਦਾ ਕਿ ਕਿਤੇ ਸੱਚੀ ਨਾ ਝੂਠੇ ਪਰਚੇ ਪੈ ਜਾਣ। ਤੁਹਾਡੇ ਮਨ 'ਚ ਡਰ ਪੈ ਆਇਆ ਕਿ ਨਹੀਂ?
ਬਾਈ ਜੀ, ਗੱਲ ਇਹ ਆ, ਤਰੀਕੇ ਦੋ ਹੀ ਸੀ, ਜਾਂ ਤਾਂ ਇਹਨੂੰ ਪੈਸੇ ਦੇ ਕੇ ਬਲੈਕਮੇਲ ਹੁੰਦਾ, ਠੀਕ ਹੈ, ਜਾਂ ਫਿਰ ਇਹਦੇ ਉਲਟ ਖੜਾ ਹੋ ਕੇ ਅੱਜ ਮੈਂ ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ, ਕੱਲ 12 ਵਜੇ ਤੱਕ ਮੈਂ ਤੁਹਾਨੂੰ ਬਾਈ ਡਿਟੇਲ ਦੱਸੂੰਗਾ ਕਿ ਮੈਨੂੰ ਕਿੰਨੇ ਲੋਕਾਂ ਦੇ ਫੋਨ ਆ ਗਏ ਜਿਹੜੇ ਇਹਦੇ ਸਤਾਏ ਹੋਏ ਨੇ, ਕਿੰਨੇ ਤੋਂ ਪਰੇਸ਼ਾਨ ਨੇ। ਕੱਲਾ ਕੱਲਾ ਮੈਨੂੰ ਇਹੀ ਕਹਿ ਰਿਹਾ ਵੀ ਅਸੀਂ ਤੇਰੇ ਨਾਲ ਆ, ਤੇਰੇ ਨਾਲ। ਜਦ ਇੰਨੇ ਲੋਕ ਆਪਣੇ ਨਾਲ, ਆਪਣੇ ਪੰਜਾਬੀ ਭਰਾ ਆਪਣੇ ਨਾਲ ਨੇ, ਆਪਾਂ ਕਿਹਤੋਂ ਡਰਾਂਗੇ ਯਾਰ?
ਜਦੋਂ ਵੱਡਿਆਂ ਬੰਦਿਆਂ ਨਾਲ ਵਾਹ ਪੈਂਦਾ ਹੈ, ਆਮ ਤੌਰ ਤੇ ਦੇਖਿਆ ਜਾਂਦਾ ਕੰਪਰੋਮਾਈਜ਼ ਹੁੰਦਾ ਆਖਰਕਾਰ।
ਬਾਈ ਜੀ, ਇਹ ਵੀਡੀਓ ਸੇਵ ਰੱਖਣੀ ਹੈ, ਠੀਕ ਹੈ? ਜਿੱਦਣ ਇਹਨੂੰ ਮੈਂ ਸਜ਼ਾ ਕਰਾਉਂਗਾ ਨਾ, ਉਦਣ ਵੀ ਆਪਾਂ ਐਵੇਂ ਹੀ ਮਿਲਾਂਗੇ, ਇਹੀ ਸਮਾਂ ਹੋਊਗਾ ਤੇ ਮੈਂ ਇਹਨੂੰ ਸਜ਼ਾ ਕਰਾਉਣ ਤੱਕ ਪਿੱਛੇ ਨਹੀਂ ਹਟੂੰਗਾ। ਮੈਂ ਸਵੇਰੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਫਾਈਲ ਕੀਤੀ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ, ਮੇਰਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹਦੀ ਤਾਂ ਮੈਂ ਨਾਨੀ ਨਾਲ ਚੇਤੇ ਕਰਾਤੀ ਤਾਂ ਕੀ ਯਾਦ ਰੱਖੂਗਾ ਵੀ ਕਿਸੇ ਨਾਲ ਵਾਹ ਪਿਆ ਸੀ ਇਹਦਾ।
ਤੁਸੀਂ ਧਾਰ ਰੱਖਿਆ ਮਨ 'ਚ?
ਪੂਰਾ ਜੀ ਪੂਰਾ। ਬਾਈ ਜੀ, ਮੇਰੇ ਬੱਚਿਆਂ ਦੇ ਪੈਸੇ ਇਹ ਇੱਕ ਚੋਰ ਬੰਦਾ ਖਾਊਗਾ? ਇਹਨੂੰ ਤਾਂ ਨਹੀਂ ਮੈਂ ਐਵੇਂ ਖਾਣ ਦਿੰਦਾ। ਕਿਉਂ? ਅਸੀਂ ਕਮਾਨੇ, ਅਸੀਂ ਆਪਣੇ ਲਈ ਕਮਾਨੇ, ਇਹ ਕੌਣ ਹੈ?
ਤੁਹਾਡੀ ਪਹਿਲੀ ਵਾਰੀ ਫੋਨ ਤੇ ਗੱਲ ਹੋਈ ਐਚਐਸ ਭੁੱਲਰ ਨਾਲ ਜਾਂ ਡਾਇਰੈਕਟ ਨਹੀਂ ਹੋਈ ਕਦੇ ਗੱਲ?
ਕ੍ਰਿਸ਼ਾਨੂ ਨੇ ਗੱਲ ਕੀਤੀ ਸੀ, ਫੋਨ ਹੈਂਡ ਫ੍ਰੀ ਸੀ, ਮੈਂ ਉਹਦੀ ਰਿਕਾਰਡਿੰਗ ਕੀਤੀ, ਉਹ ਸਾਰੀ ਲਿਆ ਕੇ CBI ਨੂੰ ਦਿੱਤੀ। ਉਸ ਦੇ ਦੌਰਾਨ ਇਨਵੈਸਟੀਗੇਸ਼ਨ ਚੱਲੀ, ਇਨਵੈਸਟੀਗੇਸ਼ਨ 'ਚ ਮੈਂ ਸਹੀ ਪਾਇਆ ਗਿਆ, ਇਹ ਗਲਤ ਪਾਇਆ ਗਿਆ। ਤੁਹਾਨੂੰ ਪਤਾ ਹੀ ਹੈ, CBI ਕਿਤੇ ਐਵੇਂ ਤਾਂ ਅਰੈਸਟ ਕਰਦੀ ਨਹੀਂ ਕਿਸੇ ਨੂੰ, ਐਵੇਂ ਨਹੀਂ ਫੜਦੀ।
ਸ਼ਿਕਾਇਤ 'ਚ ਪੂਰਾ ਆਡੀਓ ਦਾ ਵੇਰਵਾ ਨਹੀਂ ਹੈ, ਉਹਦੇ 'ਚ ਕਹਿ ਕੀ ਰਿਹਾ ਉਹ?
ਉਹਦੇ 'ਚ ਇਹ ਕਹਿ ਰਿਹਾ ਹੈ ਵੀ ਇਹ ਤੋਂ 8 ਲੱਖ ਲੈਣਾ ਹੈ, ਜਿੰਨੇ ਪੈਸੇ ਦਿੰਦਾ ਦਈ ਚੱਲ, ਇਹ ਤੋਂ 8 ਪੂਰਾ ਕਰਾ ਦੇ।
ਅੱਛਾ, ਇਹੀ ਗੱਲ ਕਹੀ ਉਹਨੇ ਤੇ ਤੁਸੀਂ ਫਿਰ ਪਹਿਲੀ ਵਾਰੀ ਚੰਡੀਗੜ੍ਹ ਕਿੱਥੇ ਸੱਦਿਆ ਜਾਂਦਾ ਪੈਸੇ ਦੇਣ ਲਈ?
ਹਾਂਜੀ, ਜੀ। ਉਹ ਜੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਆਪਾਂ ਉਹਦੇ ਬਾਰੇ ਕੋਈ ਜ਼ਿਆਦਾ ਡਿਸਕਸ ਨਾ ਕਰੀਏ, ਕਿਉਂਕਿ ਹਜੇ CBI ਨੇ ਅੱਗੇ ਬਹੁਤ ਕੰਮ ਕਰਨੇ ਨੇ। ਇਹ ਗੱਲਾਂ ਦਾ ਪਲੀਜ਼ ਆਪਾਂ ਫਿਰ 2-4 ਦਿਨ ਤੱਕ ਕਰਾਂਗੇ।
ਜੀ ਜੀ ਮੈਂ ਕੋਈ ਵੀ ਤੁਹਾਡੇ ਤੋਂ ਇਹੋ ਜਿਹਾ ਸਵਾਲ ਨਹੀਂ ਪੁੱਛਣਾ ਚਾਹੁੰਦਾ ਜਿਹਦੇ ਨਾਲ ਜਾਂਚ ਪ੍ਰਭਾਵਿਤ ਹੋਵੇ, ਪਰ ਲੋਕਾਂ ਨੂੰ ਪਤਾ ਲੱਗੇ ਕਿ ਠੱਗੀ ਦਾ ਢੰਗ ਤਰੀਕਾ ਕੀ ਅਪਣਾਉਂਦੇ ਆ ਵੱਡੇ ਪੁਲਿਸ ਅਫਸਰ।
ਬਾਈ ਜੀ, ਠੱਗੀ ਦਾ ਢੰਗ ਤਰੀਕਾ ਇਹੀ ਹੈ, ਇਹਨਾਂ ਕੋਲ ਪਾਵਰ ਆ, ਇਹਨਾਂ ਦੇ ਥੱਲੇ SSP ਲੱਗੇ ਨੇ, ਕਹਿ ਕੇ ਥੱਲੜੇ ਅਫਸਰ ਵੀ ਇਸ ਬੰਦੇ ਤੋਂ ਦੁਖੀ ਸੀ।
ਅੱਛਾ,
ਗਲਤ ਕੰਮ ਕਰਾਉਣੇ, ਧੱਕਾ ਕਰਾਉਣਾ ਲੋਕਾਂ ਨਾਲ। ਇਹਦਾ ਬੈਕਗ੍ਰਾਉਂਡ ਫੋਲੋ ਨਾ, ਜਿਹੜੇ ਜ਼ਿਲ੍ਹੇ 'ਚ SSP ਰਹਿ ਲਿਆ, ਜਿੱਥੇ ਰਹਿ ਲਿਆ, ਇਸ ਬੰਦੇ ਨੇ ਆਤੰਕ ਮਚਾ ਕੇ ਰੱਖਿਆ ਜਿੱਥੇ ਰਿਹਾ। ਇਹ ਤਾਂ ਆਹੀ ਧਮਕੀਆਂ, ਤੇਰੇ ਤੇ ਪਰਚਾ ਦੇ ਦੂੰ, ਝੂਠਾ ਪਰਚਾ, ਤੈਨੂੰ ਚੁਕਾ ਲੂੰ, ਤੈਨੂੰ ਰੱਖ ਲੂੰ। ਕੋਈ ਗੱਲ ਨਹੀਂ, ਮੈਂ ਕਿਹਾ ਭਾਈ ਦੇਖਦੇ ਹਾਂ, ਜਾਂ ਤੂੰ ਚੁਕਾਨਾ ਜਾਂ ਅਸੀਂ ਚੁਕਾਉਂਦੇ ਹਾਂ ਪਹਿਲਾਂ।
ਫਿਰ ਜਿਹੜਾ ਫੱਬਾ ਨੋਟਾਂ ਦੇ ਹੁਣ ਮਿਲੇ ਆ, ਗਹਿਣਿਆਂ ਗੱਟਾ ਮਿਲਿਆ, ਉਹ ਇਸੇ ਤਰ੍ਹਾਂ ਲੱਗਦਾ ਕਮਾਇਆ?
ਬਾਈ ਜੀ, ਹੋਰ ਮੈਨੂੰ ਐ ਦੱਸੋ ਤੁਸੀਂ, ਕਿਹੜਾ IAS IPS ਅਫਸਰ ਹੈ ਜਿਹਦੇ ਘਰੇ 5 ਕਰੋੜ ਰੁਪਈਆ ਹੋਵੇ? ਬਾਈ ਜੀ, 5 ਕਰੋੜ ਕਹਿ ਰਿਹਾ ਮੈਂ ਤੁਹਾਨੂੰ, ਹਾਂਜੀ।
ਉਹ ਵੀ ਨਗਦ,
ਹਜੇ ਸਾਰੀ ਪ੍ਰਾਪਰਟੀ ਹੋਣੀ ਹੈ, ਲੋਕਰਸ ਜਾਂਚ ਹੋਣੀਆਂ ਨੇ। 22 ਘੜੀਆਂ ਬਾਈ ਜੀ, ਦੱਸੋ 22 ਘੜੀਆਂ ਆਪਾਂ ਇੱਕ ਨਹੀਂ ਲੈ ਸਕਦੇ, ਇਹਦੇ ਘਰੋਂ 22 ਮਿਲੀਆਂ ਨੇ।
ਲਗਜ਼ਰੀ।
ਸ਼ਰਾਬ, ਕਿੰਨੀ ਸ਼ਰਾਬ ਹੈ ਆਪਾਂ ਸੋਚ ਵੀ ਨਹੀਂ ਸਕਦੇ, ਇੰਨੀ ਸ਼ਰਾਬ ਬਰਾਮਦ ਹੋਈ ਹੈ ਇਹਦੇ ਘਰੋਂ। ਐਕਸਾਈਜ਼ ਦਾ ਪਰਚਾ ਵੀ ਹੋ ਗਿਆ ਮੈਨੂੰ ਲੱਗਦਾ ਇਹਦੇ ਤੇ ਨਾਲ।
ਬਾਈ ਜੀ, ਅਜੇ ਅੱਗੇ ਅੱਗੇ ਬਹੁਤ ਕੁਝ ਆਣਾ ਹੈ, ਆਪਾਂ ਮਿਲਦੇ ਰਹਾਂਗੇ ਤੇ ਤੁਹਾਡੇ ਨਾਲ ਪ੍ਰੋਮਿਸ ਹੈ।
ਪੁਲਿਸ ਅਧਿਕਾਰੀਆਂ ਨਾਲ ਮੱਥਾ ਲਾਇਆ ਤੁਸੀਂ, ਬੜਾ ਵੱਡਾ ਜੇਰਾ ਕੀਤਾ। ਹੋ ਸਕਦਾ ਕੁਝ ਲੋਕ, ਜਿਵੇਂ ਤੁਸੀਂ ਕਿਹਾ, ਫੋਨ ਆਉਣੇ ਸ਼ੁਰੂ ਹੋ ਗਏ, ਹੋਰ ਵੀ ਉੱਠ ਖੜਨ। ਇਹ ਪੁਲਿਸ ਦਾ ਜਿਹੜਾ ਨੈਟਵਰਕ ਹੈ ਜਾਂ ਠੱਗਾਂ ਚੋਰਾਂ ਦੇ ਨਾਲ ਮਿਲਿਆ ਹੋਇਆ, ਉਹ ਤੁਹਾਨੂੰ ਲੱਗਦਾ ਕਿ ਹੁਣ ਇਹਦੇ ਨਾਲ ਲੀਰਾਂ ਖਿੱਲਰ ਜਾਣਗੀਆਂ?
ਬਾਈ ਜੀ, ਸਾਰੀ ਪੁਲਿਸ ਨਹੀਂ ਮਾੜੀ, ਸਾਰੀ ਪੁਲਿਸ ਨਹੀਂ ਮਾੜੀ ਹੈਗੀ। ਇਹੋ ਜਿਹੇ ਦੋ ਚਾਰ ਨੇ ਵਿੱਚ ਜਿਹੜੇ ਗੰਦੇ ਨੇ, ਠੀਕ ਹੈ ਨਾ? ਹੋਰ ਕਿਸੇ ਪੁਲਿਸ ਅਫਸਰ ਦੇ ਖਿਲਾਫ ਨਹੀਂ ਹੋਗੀ ਕੰਪਲੇਂਟ, ਹੋਰ ਨਹੀਂ ਕੋਈ ਪੁਲਿਸ ਅਫਸਰ ਫੜਿਆ ਗਿਆ। ਇਹਨੇ ਤੰਗ ਕੀਤਾ, ਇਹਨੇ ਸਾਨੂੰ ਖਰਾਬ ਕੀਤਾ, ਅਸੀਂ ਤਾਂ ਰੋਂਦੇ ਆਏ।
ਪਰ ਸਰਕਾਰ ਨੇ ਤੇ ਬੜਾ ਵੱਡਾ ਅਹੁਦਾ ਦੇ ਕੇ ਨਵਾਜਿਆ ਹੋਇਆ ਸੀ ਕਾਫੀ ਸਮੇਂ ਸਮੇਂ ਤੋਂ।
ਬਾਈ ਜੀ, ਸਰਕਾਰ ਨੂੰ ਕੋਈ ਦੱਸ ਕੇ ਚੋਰੀ ਕਰਦਾ? ਜਦੋਂ ਸਰਕਾਰ ਨੂੰ ਹੁਣ ਪਤਾ ਲੱਗਿਆ ਹੋਣਾ ਵੀ 5 ਕਰੋੜ ਦੇ ਘਰੋਂ ਬਰਾਮਦ ਹੋਇਆ ਹੈ, ਸਰਕਾਰ ਕੀ ਇਹਨੂੰ ਚੰਗਾ ਕਹੂਗੀ?
ਪਰ ਬਿਆਨ ਨਹੀਂ ਆਇਆ ਅਜੇ ਤੱਕ।
ਬਿਆਨ ਆ ਜਾਊਗਾ ਸਵੇਰੇ। ਭਗਵੰਤ ਮਾਨ ਸਾਹਿਬ ਇਹੋ ਜਿਹੇ ਬੰਦੇ ਨੂੰ ਨਹੀਂ ਲਾਈਕ ਕਰਦੇ ਭਗਵੰਤ ਮਾਨ ਸਾਹਿਬ। ਇਹ ਤੁਹਾਨੂੰ ਮੈਂ ਦੱਸਤਾ ਵੀ ਸੀਐਮ ਸਾਹਿਬ ਇਹੋ ਜਿਹੇ ਬੰਦਿਆਂ ਨੂੰ ਨਹੀਂ ਲਾਈਕ ਕਰਦੇ। ਹੁਣ
ਤੇ ਤੁਸੀਂ ਫਿਰ ਜੇ ਤੁਹਾਨੂੰ ਭਰੋਸਾ ਸੀ ਤੇ ਇੱਕ ਵਾਰੀ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਨੂੰ ਮੇਲ ਪਾ ਦਈਏ, ਐਂਟੀ ਕਰਪਸ਼ਨ ਨੰਬਰ ਉੱਤੇ ਪਾ ਦਈਏ ਆਡੀਓ?
ਬਾਈ ਜੀ, ਫੇਰ ਉਹੀ ਗੱਲ, 100 ਜੱਟ ਦੀ ਇੱਕ ਮਾਂ ਹੁੰਦੀ ਹੈ ਬਸ। ਸੋ ਇਹਨਾਂ ਦਾ ਆਪਣਾ ਹੀ ਸਰਕਲ ਹੈ, ਆਪਣਾ ਹੀ ਅਫਸਰ ਨੇ, ਆਪਣੇ ਹੀ ਦੋਸਤ ਨੇ। ਕੱਲ੍ਹ ਨੂੰ ਮੇਰਾ ਦੋਸਤ ਲੱਗਿਆ ਹੋਵੇ, ਉਹ ਮੇਰਾ ਮਾੜਾ ਕਰ ਦੂਗਾ ਜੀ। ਇਹਨਾਂ ਦੇ ਹੀ ਬੈਚਮੇਟ, ਇਹਨਾਂ ਦਾ ਹੀ ਸਿਸਟਮ ਸੀ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਨੂੰ ਪਤਾ ਸੀ ਮੇਰੀ ਸੁਣਵਾਈ CBI ਹੋਣੀ ਸੀ, ਹੋਰ ਕਿਤੇ ਨਹੀਂ ਸੀ ਹੋਣੀ।
ਤਾਂ ਤੁਸੀਂ CBI ਦਾ ਦਰਵਾਜ਼ਾ।
ਜੀ ਹਾਂਜੀ।
ਇੱਕ ਗੱਲ ਹੋਰ ਦੱਸੋ, ਜਿਹੜੇ ਲੋਕ ਤੁਸੀਂ ਕਿਹਾ ਕਿ ਮੈਨੂੰ ਅਣਗਿਣਤ ਕਾਲਾਂ ਆ ਰਹੀਆਂ, ਉਹ ਕਿਹੜੀ ਗੱਲ ਤੋਂ ਦੁਖੀ ਸੀ?
ਉਹ ਬਾਈ ਜੀ, ਲੋਕਾਂ ਨੂੰ ਥ੍ਰੈਟ ਕਰਦਾ, ਕਿਸੇ ਤੋਂ ਪੈਸੇ ਮੰਗੇ, ਕਿਸੇ ਨੂੰ ਤਾਂ ਝੂਠੇ ਪਰਚਿਆਂ ਦੀਆਂ ਧਮਕੀਆਂ ਨੇ ਕਿਸੇ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇਹਦੇ ਮੁਲਾਜ਼ਮ ਵੀ ਇਹ ਤੋਂ ਦੁਖੀ ਸੀਗੇ ਜੀ।
ਅੱਛਾ, ਉਹ ਕਿਹੜੀ ਗੱਲੋਂ ਦੁਖੀ ਹੈ?
ਹਾਂਜੀ ਬਾਈ, ਉਹ ਵਿਚਲੇ ਮੈਟਰ ਨੇ, ਆਪਾਂ ਕਾਹਦੇ ਲਈ ਨਾ, ਉਹਨਾਂ ਨੇ ਨੌਕਰੀਆਂ ਕਰਨੀਆਂ, ਆਪਾਂ ਨਹੀਂ ਨਾਂ ਲੈਣਾ ਕਿਸੇ ਦਾ ਐਵੇਂ।
CBI ਤੇ ਤੁਸੀਂ ਭਰੋਸਾ ਕੀਤਾ, ਇਸੇ ਕਰਕੇ ਅੱਜ ਜਿਹੜੀ ਕਾਰਵਾਈ ਹੋਈ ਹੈ। ਪਹਿਲਾਂ ਪੂਰੀ ਮੁੱਢਲੀ ਜਾਂਚ ਪੜਤਾਲ ਤੁਹਾਡੀ ਹੋਈ ਕਿ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ ਸੱਚੇ ਹੈ ਵੀ ਕਿ ਨਹੀਂ?
ਬਾਈ ਜੀ, CBI ਕਦੇ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕੋਈ ਮੁਕੱਦਮਾ ਨਹੀਂ ਦਿੰਦੀ। CBI ਹੈ ਇਹ, ਇੱਥੇ ਕੋਈ ਇਹ ਨਹੀਂ ਕਿ ਮੇਰੇ ਵਰਗਾ ਆ ਕੇ ਐਪਲੀਕੇਸ਼ਨ ਦੇ ਦੇਵੇ ਤੇ ਉੱਤੇ ਕਾਰਵਾਈ ਹੋ ਜਾਂਦੀ ਹੈ। CBI ਜਦੋਂ ਤੱਕ CBI ਜਾਂਚ ਕਰਦੀ ਹੈ, CBI ਦੇਖਦੀ ਹੈ ਗੱਲ 'ਚ ਕਿੰਨੀ ਸੱਚਾਈ ਹੈ, ਉਹ ਤੋਂ ਬਾਅਦ CBI ਕਾਰਵਾਈ ਕਰਦੀ ਹੈ। CBI ਕੋਈ ਬੱਚਿਆਂ ਵਾਲਾ ਕੰਮ ਤਾਂ ਹੈ ਨਹੀਂ ਵੀ ਆਪਣਾ ਆਮ ਥਾਣਾ ਕਚਹਿਰੀ ਹੈ ਵੀ ਆ ਗਿਆ ਜੀ, ਚੱਲ ਗਿਆ ਜੀ, ਦੇ ਦਿਓ ਨਾ। ਇੱਥੇ ਕੋਈ ਖਾਨਾ ਨਹੀਂ ਵੀ ਗਲਤ ਮੁਕੱਦਮਾ ਹੋ ਗਿਆ ਜਾਂ ਕੁਝ ਹੋ ਗਿਆ। ਸੋ CBI ਆਪਣਾ ਕੰਮ ਵਧੀਆ ਕਰ ਰਹੀ ਹੈ, ਮੈਨੂੰ ਬਹੁਤ ਵਿਸ਼ਵਾਸ ਹੈ, ਮਾਣਯੋਗ ਹਾਈ ਕੋਰਟ ਤੇ ਬਹੁਤ ਵਿਸ਼ਵਾਸ ਹੈ। ਸਵੇਰੇ ਅਸੀਂ ਉੱਥੇ ਆਪਣਾ ਪੱਖ ਰੱਖਣਾ ਹਾਈ ਕੋਰਟ ਜਾ ਕੇ, ਇਹਦੇ ਖਿਲਾਫ ਸਾਰਾ ਕੁਝ ਦੱਸਾਂਗੇ।
ਇੱਕ ਸੰਖੇਪ ਜਿਹੀ ਗੱਲ ਹੋਰ ਦੱਸ ਦਿਓ, ਜਿੱਥੋਂ ਮੁੱਢ ਵੱਜਦਾ ਪਰਚੇ ਦਾ 155 ਨੰਬਰ 2023 ਚ ਤੁਹਾਡੇ ਤੇ ਦਰਜ ਹੋਇਆ, ਉਹਦੇ ਵਿੱਚ ਤਾਂ ਧਾਰਾਵਾਂ ਇਹ ਵੀ ਲਗਾਈਆਂ ਗਈਆਂ ਜਿਵੇਂ ਤੁਸੀਂ ਕਿਸੇ ਨਾਲ ਧੱਕਾ ਕੀਤਾ ਹੁੰਦਾ।
ਯੈਸ, ਹੁਣ ਸੁਣੋ ਇੱਕ ਗੱਲ, ਮੈਂ ਖੜਾ ਲਹਿਜੇ ਤੇ, ਉੱਥੇ ਇੱਕ ਪਰਚਾ ਦਿੱਤਾ ਗਿਆ ਹੈ ਕਿ ਆਕਾਸ਼ ਬੱਤਾ ਦਿੱਲੀ ਤੋਂ ਇੱਕ ਟਰੱਕ 'ਚ ਬੈਠ ਕੇ ਆ ਰਿਹਾ ਹੈ। ਤੁਹਾਨੂੰ ਮੇਰੇ ਹੁਲੀਏ ਤੋਂ ਜਾਂ ਮੇਰੇ ਰਹਿਣ ਸਹਿਣ ਤੋਂ ਲੱਗਦਾ ਕਿ ਮੈਂ ਦਿੱਲੀ ਟਰੱਕਾਂ 'ਚ ਬੈਠ ਕੇ ਆਂਦਾ ਹੋਊਂਗਾ? ਮੈਂ ਇੱਕ ਵਪਾਰੀ ਹਾਂ ਜੀ।
ਇਹਨਾਂ ਨੇ ਕਹਿਤਾ ਉਸ ਪਰਚੇ ਦੇ ਵਿੱਚ ਹੀ ਕੱਲ ਹਾਈ ਕੋਰਟ ਮਾਨਯੋਗ 'ਚ ਅਸੀਂ ਇਹੀ ਪੱਖ ਰੱਖਣਾ ਹੈ ਕਿ ਉਸ ਮੁਕੱਦਮੇ ਨੂੰ CBI ਨੂੰ ਜਾਂਚ ਦਿੱਤੀ ਜਾਵੇ, ਉਹਦੀ ਜਾਂਚ CBI ਨਿਰਪੱਖ ਹੋਊਗੀ।
ਉਹ ਕਿਨੇ ਤੁਹਾਡੇ ਨਾਲ ਰੰਜਿਸ਼ ਕੱਢਤੀ?
ਬਸ ਉਹ ਵੀ ਇਹਦੇ ਵਰਗਾ ਹੀ ਸੀ, ਉਹਦੀ ਵੀ ਕੰਪਲੇਂਟ ਨਾਲ ਹੀ ਚੱਲ ਰਹੀ ਹੈ।
ਉਹ ਕੌਣ?
ਉਹ ਹੈਗੇ ਨੇ ਜੀ, ਉਹਨਾਂ ਦਾ ਨਾਮ ਵੀ ਜਲਦੀ ਆ ਜਾਊਗਾ ਬਾਹਰ।
ਮਤਲਬ ਤੁਹਾਨੂੰ ਝੂਠੇ ਪਰਚੇ ਦੇ ਜਾਲ 'ਚ ਫਸਾ ਕੇ ਇੱਥੋਂ ਤੱਕ ਖੜਾ ਕਰਤਾ।
ਯੈਸ ਯੈਸ, ਪਰ ਅੱਜ ਮੇਰੀ ਜਿੱਤ ਹੋਈ ਹੈ, ਪੂਰੀ ਖੁਸ਼ੀ ਹੈ ਜੀ।
ਤਸੱਲੀ ਹੈ ਮਨ ਨੂੰ।
Thank you sir.
ਤੇ ਜਿਹੜੇ ਲੋਕ ਜਿਹੜੇ ਪੁਲਿਸ ਅਧਿਕਾਰੀਆਂ ਦੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਜਾਂ ਵੱਡੇ ਅਫਸਰਸ਼ਾਹੀ ਦਾ, ਵਾਈਟ ਕਾਲਰ ਜੌਬ ਵਾਲਿਆਂ ਦਾ, ਉਹ ਲੋਕ ਜਿਹੜੇ ਕਈ ਡਰਦੇ ਨਹੀਂ ਬੋਲਦੇ ਕਿ ਕੱਲ ਨੂੰ ਸਾਡਾ ਨੁਕਸਾਨ ਨਾ ਹੋ ਜੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋ?
ਬਾਈ ਜੀ ਬੋਲਣਾ ਚਾਹੀਦਾ ਹੈ। ਤੁਸੀਂ 10 ਜਣੇ ਨਹੀਂ ਬੋਲਦੇ ਨਾ ਤਾਂ ਇਹ ਚੌੜੇ ਹੁੰਦੇ ਨੇ। ਜੇ ਇੱਕ ਜਣਾ ਵੀ ਆ ਕੇ ਇਹਨਾਂ ਦੇ ਉਲਟ ਖੜਾ ਹੋ ਜਾਵੇ, ਲੈ ਮੈਂ ਹੁਣ ਕਹਿਣਾ ਬਾਈ ਇਹਦੇ ਤੇ ਹੋਇਆ ਨਾ ਪਰਚਾ, ਲੈ ਜੇ 6 ਮਹੀਨੇ ਕੋਈ ਸਾਹ ਕੱਢ ਜਾਵੇ, ਹੁਣ ਕੋਈ ਮੰਗ ਜੇ ਪੈਸਾ, ਹੁਣ ਨਹੀਂ ਮੰਗਦਾ ਕੋਈ।
ਹਾਂ ਹਾਂ, ਮਤਲਬ ਤੁਸੀਂ ਇੱਕੋ ਝਟਕੇ ਹਿਲਾ ਕੇ ਰੱਖਤੀ ਹੈ ਪੰਜਾਬ ਪੁਲਿਸ।
ਨਹੀਂ ਬਾਈ ਜੀ, ਇਹ ਨਹੀਂ ਕਹਿ ਸਕਦੇ ਮੈਂ ਕੋਈ ਝਟਕੇ ਨਾਲ ਨਹੀਂ ਹਿਲਾਤੀ।
ਮਤਲਬ ਮਾੜੇ ਅਫਸਰ।
ਮਾੜਾ ਅਫਸਰ, ਅਫਸਰ ਨਹੀਂ ਮਾੜੇ, ਇਹ ਇਕੱਲਾ ਹੀ ਮਾੜਾ ਸੀ, ਇਹਨੂੰ ਹਿਲਾਇਆ ਬਸ।
ਹੂੰ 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 ਹੂੰ
Thank you sir, ਹੁਣ ਮੈਨੂੰ ਇਜਾਜ਼ਤ ਥੋੜਾ ਜਿਹਾ, ਮੈਂ ਬਿਜ਼ੀ ਹਾਂ।
ਜੀ ਜੀ, ਬਹੁਤ ਸ਼ੁਕਰੀਆ।
Thank you.
ਤਾਂ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਆਕਾਸ਼ ਨੇ, ਜਿਨ੍ਹਾਂ ਨੇ ਸ਼ਿਕਾਇਤਕਰਤਾ ਨੇ ਉਸ ਕੇਸ ਦੇ ਵਿੱਚ ਕਿਹਾ ਕਿ ਕਿਵੇਂ ਮੈਨੂੰ ਠੱਗਿਆ ਗਿਆ, ਝੂਠੇ ਕੇਸ 'ਚ ਫਸਾਇਆ ਗਿਆ, ਉਸ ਤੋਂ ਬਾਅਦ ਕਹਾਣੀ ਦੀ ਬੁਣਤ ਬਣੀ ਗਈ ਔਰ ਮੇਰੇ ਉੱਤੇ ਪਰਚਾ ਪਾਉਂਦਿਆਂ ਹੋਇਆਂ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ। ਇਹਨਾਂ ਨੇ ਆਪਣੀ ਗੱਲ ਦ੍ਰਿੜਤਾ ਦੇ ਨਾਲ ਕਹੀ ਹੈ। ਇਹਨਾਂ ਦੀ ਗੱਲ ਤੋਂ ਇੱਕ ਗੱਲ ਦਾ ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਕਿ ਕਿੰਨਾ ਦੁਖੀ ਕੀਤਾ ਹੋਣਾ, ਪਰ ਇਹਨਾਂ ਨੇ ਧਾਰ ਲਿਆ ਕਿ ਮੈਂ ਇੱਕ ਵੀ ਰੁਪਈਆ ਨਹੀਂ ਦੇਣਾ, ਮੇਰੀ ਮਿਹਨਤ ਦੀ ਕਮਾਈ ਹੈ, ਆਪਣੇ ਪਰਿਵਾਰ ਲਈ, ਬੱਚਿਆਂ ਲਈ ਅਸੀਂ ਕਮਾਉਂਦੇ ਹਾਂ, ਨਾ ਕਿ ਇਹ ਜਿਹੇ ਕਰਪਟ ਅਫਸਰਾਂ ਦੀ ਖਾਤਰ। ਪਰ ਇੱਥੇ DIG Ropar range Harcharan Singh Bhullar ਹੀ ਨਹੀਂ, ਉਸ ਦੇ ਨਾਲ ਇੱਕ ਜਿਹੜਾ ਹੋਰ ਵਿਅਕਤੀ ਪ੍ਰਾਈਵੇਟ ਸੀ, ਉਹ ਨਾਭੇ ਦਾ ਦੱਸਿਆ ਜਾਂਦਾ ਹੈ, ਉਹਨਾਂ ਦੇ ਬਾਰੇ ਇਹਨਾਂ ਨੇ ਦਾਅਵਾ ਕੀਤਾ ਕਿ ਉਹ ਇੱਕ ਬ੍ਰੋਕਰ ਦਾ ਕੰਮ ਕਰਦਾ ਸੀ, ਇਹਨਾਂ ਅਫਸਰਾਂ ਦੇ ਦਲਾਲ ਪੁਣੇ ਦਾ ਕੰਮ ਕਰਦਾ ਸੀ। ਪਰ ਹੁਣ ਦੇਖਦੇ ਹਾਂ ਕਿ ਇਸ ਸ਼ਿਕੰਜੇ ਵਿੱਚ ਜਦੋਂ ਇਹ ਦੋਵੇਂ ਜਣੇ ਆਏ ਨੇ ਤੇ ਹੋਰ ਤੰਦਾਂ ਕਿੱਥੇ ਤੱਕ ਜਾਂਦੀਆਂ ਨੇ, ਤਾਰਾਂ ਕਿੱਥੇ ਤੱਕ ਜਾਂਦੀਆਂ ਨੇ। CBI ਦੇ ਦਫ਼ਤਰ ਦੇ ਵਿੱਚ ਆਪਣੀ ਪ੍ਰਕਿਰਿਆ ਦੇ ਤਹਿਤ ਹੀ ਜਾਂਚ ਪੜਤਾਲ ਚੱਲ ਰਹੀ ਹੈ ਔਰ ਨਾਲ ਹੀ ਆਕਾਸ਼ ਬੱਤਾ ਨੇ ਕਿਹਾ ਕਿ ਮੈਂ ਆਪਣੀ ਪ੍ਰੋਟੈਕਸ਼ਨ ਦੀ ਖਾਤਰ, ਪਰਿਵਾਰ ਦੇ ਖਾਤਰ ਹਾਈ ਕੋਰਟ ਪਹੁੰਚ ਗਿਆ। ਦੇਖਦੇ ਹਾਂ ਹਾਈ ਕੋਰਟ ਇਸ ਮਾਮਲੇ ਦੇ ਉੱਤੇ ਕੀ ਟਿੱਪਣੀਆਂ ਕਰਦੀ ਹੈ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.